ਪ੍ਰੀਤ, ਪ੍ਰੀਤ।
ਡੈਡੀ। ਸਤਿ ਸ਼੍ਰੀ ਅਕਾਲ ਡੈਡੀ।
ਹਾਂ ਪੁੱਤ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਰਾਜੇ, ਠੀਕ ਹੈ?
ਠੀਕ ਆ, ਤੁਸੀਂ ਤਾਂ ਦੱਸਿਆ ਨਹੀਂ ਵੀ ਅੱਜ ਆਉਣ ਵਾਲਾ ਹੈ। ਤੁਸੀਂ ਤਾਂ ਮੈਨੂੰ ਐ ਕਿਹਾ ਸੀ ਵੀ ਮਿਲ ਕੇ ਜਾਊਂਗਾ।
ਲੈ ਪੁੱਤ, ਹੁਣ ਤੂੰ ਆਪ ਤਾਂ ਵੀ ਤਾਂ ਦੇਖ ਨਾ, ਮੈਂ ਤੈਨੂੰ ਕਾਲ ਕਰਦਾ, ਤੂੰ ਕਹਿ ਦੇਣਾ ਡੈਡੀ ਹਾਂ ਆਉਂਗੀ ਆਉਂਗੀ, ਤੇ ਕਿੰਨਾ ਕਿੰਨਾ ਟਾਈਮ ਹੋ ਗਿਆ ਤੈਨੂੰ ਕਾਲ ਕਰਦੇ ਨੂੰ। ਆਈ ਤੂੰ ਉੱਥੇ? ਦੋ ਮਹੀਨੇ ਹੋ ਗਏ ਤੇਰੇ ਵਿਆਹ ਨੂੰ।
ਕੋਈ ਨਾ, ਤੁਸੀਂ ਬੈਠੋ ਪਹਿਲਾਂ, ਮੈਂ ਪਾਣੀ ਲੈ ਕੇ ਆਉਂਦੀ ਹਾਂ, ਫਿਰ ਕਰਦੇ ਆਪਾਂ ਗੱਲ।
ਡੈਡੀ ਦੱਸ ਕੇ ਤਾਂ ਆ ਜਾਂਦੇ, ਅੱਡੇ ਤੋਂ ਤੁਰ ਕੇ ਆਏ ਹੋ।
ਬੇਟਾ, ਜੇ ਮੈਂ ਦੱਸ ਕੇ ਆਉਂਦਾ ਫਿਰ ਕੁਛ ਨਾ ਕੁਛ ਮੈਨੂੰ ਐ ਹੁੰਦਾ ਵੀ ਚੱਲ ਮੈਂ ਜਾ ਕੇ ਨਾ ਇੱਕੋ ਦਮ ਹੀ ਹੋਵਾਂ ਸਾਹਮਣੇ ਤੇ ਮੇਰੀ ਕੁੜੀ ਨੂੰ ਕਿਵੇਂ ਲੱਗੂ ਵੀ ਡੈਡੀ ਅਚਾਨਕ, ਤੇ ਨਾਲੇ ਤੁਰ ਕੇ ਮੈਂ ਤਾਂ ਆਇਆ।
ਅੱਛਾ।
ਉਹ ਮੈਂ ਕਿਹਾ ਚੱਲ ਹੱਡ ਗੋਡੇ ਚੱਲਦੇ ਹੀ ਚੰਗੇ ਨੇ, ਬਾਲੀ ਰੈਸਟ ਜੀ ਹੱਡ ਗੋਡੇ ਖੜਾ ਆਂਦੀ ਐ।
ਚੱਲਦੇ ਤਾਂ ਚੰਗੇ ਨੇ ਜੀ, ਪਰ ਐਂ ਹੁੰਦਾ ਨਾ ਵੀ ਪਹਿਲੀ ਪਹਿਲੀ ਵਾਰ ਆਏ ਹੋ, ਪਿੰਡ 'ਚ ਕਹਿੰਦੇ ਹੋਣੇ ਵੀ ਉਹ ਲੈ ਤੁਰਿਆ ਜਾਂਦਾ ਉਹਨਾਂ ਦਾ ਰਿਸ਼ਤੇਦਾਰ।
ਉਹ ਐ ਕੀ ਹੁੰਦਾ ਪੁੱਤਰਾ, ਮੇਰੀ ਗੱਲ ਸੁਣ, ਮੈਂ ਆਪਦੀ ਧੀ ਦੇ ਘਰੇ ਆਇਆ, ਮੈਂ ਕਿਹੜਾ ਕਿਸੇ ਦੇ ਹੋਰ ਐ।
ਪਾਣੀ ਪੀਓ ਡੈਡੀ।
ਬਹਿ ਜਾ ਪੁੱਤਰ।
ਮਾਤਾ ਠੀਕ ਸੀ ਘਰੇ?
ਹਾਂ ਬੇਟਾ, ਸਭ ਠੀਕ ਠਾਕ ਹੈ।
ਚਲੋ।
ਬਹੁਤ।
ਫਿਰ ਭਾਜੀ ਤੁਸੀਂ ਨਾਲੇ ਲਿਆਉਣਾ ਤੀ ਉਹਨਾਂ ਨੂੰ ਵੀ, ਮਿਲ ਜਾਂਦੀ ਉਹ ਵੀ।
ਉਹ ਮੈਂ ਨਾ ਐ ਸੋਚ ਲਿਆ ਭੈਣ ਜੀ ਵੀ ਮੈਂ ਇਕੱਲਾ ਜਾ ਆਉਣਾ, ਨਾਲੇ ਅੱਜ ਘਰੇ ਵੀ ਕੋਈ ਹੈ ਨਹੀਂ ਸੀਗਾ, ਫਿਰ ਡੰਗਰ ਪਸ਼ੂ ਸਾਂਭਣ ਵਾਲਾ ਕੋਈ ਨਹੀਂ ਸੀ, ਮੈਂ ਤਾਂ ਆ ਗਿਆ ਇਕੱਲਾ ਹੀ।
ਹੋਰ ਭਾਜੀ ਉਹੀ ਤਾਂ ਗੱਲ ਆ, ਉਹੀ ਗੱਲ ਆ, ਉਰੇ ਵੀ ਆਈ ਨਹੀਂ ਸਰਦਾ ਹੈਗਾ, ਤਾਂ ਹੀ ਤਾਂ ਨਿਆਣਿਆਂ ਨੂੰ ਮੈਂ ਕਿਤੇ ਭੇਜਦੀ ਨਹੀਂ।
ਉਹ ਤਾਂ ਭੈਣ ਜੀ ਤੁਹਾਡੀ ਗੱਲ ਠੀਕ ਹੈ ਜੀ, ਤੁਸੀਂ ਕਹਿਤਾ ਵੀ ਇੱਥੇ ਨਹੀਂ ਸਰਦਾ, ਪਰ ਤੁਸੀਂ ਐਂ ਦੇਖੋ ਵੀ ਸਾਡੀ ਇਹ ਇਕੱਲੀ ਇਕੱਲੀ ਧੀ ਹੈਗੀ, ਹੁਣ ਵਿਆਹ ਹੋਏ ਨੂੰ ਦੋ ਮਹੀਨੇ ਹੋ ਗਏ, ਸਾਨੂੰ ਤਾਂ ਇਹਦਾ ਮੂੰਹ ਦੇਖਣ ਨੂੰ ਵੀ ਤਰਸ ਗਏ ਸੀ ਤਾਂ ਇਹਨੂੰ।
ਲੈ ਸਾਰੀ ਉਮਰ ਹੋ ਗਈ ਭਾਜੀ ਤੁਹਾਡੇ ਕੋਲੇ ਰਹੀ ਆ, ਨਾਲੇ ਸਾਡੀ ਕੁੜੀ ਵੀ ਦੇਖ ਲਓ ਕਿੰਨਾ ਕੁ ਆਉਂਦੀ ਆ। ਵਿਆਹ ਕਰਾਉਣ ਤੋਂ ਬਾਅਦ ਤਾਂ ਕੁੜੀਆਂ ਨੂੰ ਕਦੇ ਕਦੇ ਹੀ ਪੇਕੇ ਆਉਣਾ ਚਾਹੀਦਾ, ਨਾਲੇ ਸਾਰੀ ਉਮਰ ਉੱਥੇ ਹੀ ਰਹੇ ਆ, ਫੇਰ ਕੀ ਆ ਜੇ ਹੁਣ ਸਹੁਰਿਆਂ 'ਚ ਆਪਣੀ ਬਣਾ ਕੇ ਰੱਖਣੀ ਚਾਹੀਦੀ ਆ। ਹੁਣ ਮੇਰੇ ਵੀ ਤਾਂ ਹੱਡ ਗੋਡੇ ਦੁਖਦੇ ਨੇ, ਜੇ ਇਹ ਚਲੇ ਜਾਊਗੀ ਫਿਰ ਉਹੀ ਗੱਲ ਹੋ ਜਾਂਦੀ ਆ, ਸੱਸ ਨੂੰ 'ਚ ਫਰਕ ਪੈ ਜਾਣਾ ਵੀ ਮੈਨੂੰ ਪੁੱਛਦੀ ਨਹੀਂ ਹੈਗੀ। ਹੁਣ ਵਧੀਆ ਪਿਆਰ ਬਣਿਆ ਹੋਇਆ ਸਾਡਾ। ਚੱਲ ਕੋਈ ਗੱਲ ਨਹੀਂ ਭਾਜੀ, ਆ ਜਾਣਗੇ, ਘੜੀ ਘੰਟਾ ਗੇੜਾ ਮਾਰੇ ਆਉਣਗੇ, ਊਂ ਤਾਂ ਰਹਿ ਕੇ ਤਾਂ ਹੁਣ ਇਹਨਾਂ ਦਾ ਸਰਨਾ ਨਹੀਂ ਹੈਗਾ।
ਦੇਖੋ ਭੈਣ ਜੀ, ਘੜੀ ਘੰਟਾ ਨਹੀਂ, ਉੱਥੇ ਦੋ ਦਿਨ ਲਾ ਕੇ ਆਉਣ। ਹੁਣ ਸਾਡਾ ਵੀ ਤਾਂ ਆਂਢ ਗੁਆਂਢ ਹੈ ਪੁੱਤ, ਦੇਖੋ ਆਂਢ ਗੁਆਂਢ ਵਾਲੇ ਇਹ ਕੀ ਸੋਚਦੇ ਹੋਣਗੇ ਵੀ ਇਹਨਾਂ ਦੀ ਧੀ ਨੂੰ ਵਿਆਹੀ ਨੂੰ ਦੋ ਮਹੀਨੇ ਹੋ ਗਏ ਤੇ ਇੱਕ ਵੀ ਗੇੜਾ ਨਹੀਂ ਮਾਰਿਆ। ਜੇ ਇਹ ਦੋ ਦਿਨ ਲਾ ਆਉਣਗੇ ਤਾਂ ਅਗਲੇ ਇਹ ਤਾਂ ਸੋਚਣਗੇ ਵੀ ਹਾਂ ਇਹਨਾਂ ਦੀ ਧੀ ਵੀ ਆ ਗਈ ਤੇ ਪ੍ਰਾਹੁਣਾ ਵੀ ਆ ਗਿਆ।
ਚਲੋ ਕੋਈ ਨਾ ਜੀ, ਹੁਣ ਨਾ ਫਿਕਰ ਕਰੋ ਤੁਸੀਂ, ਜਦੋਂ ਹੁਣ ਆਏ ਨਾ ਅਸੀਂ ਪੱਕਾ ਰਹਿ ਕੇ ਆਵਾਂਗੇ, ਠੀਕ ਹੈ?
ਚਲੋ।
ਦੋ ਕੀ ਤਿੰਨ ਦਿਨ ਲਾ ਆਵਾਂਗੇ।
ਉਹ ਚਾਹੇ ਪੁੱਤ ਤੁਸੀਂ ਹਫ਼ਤਾ ਲਾਓ, ਸਾਨੂੰ ਤਾਂ ਉਨਾ ਹੀ ਚੰਗਾ ਹੈ। ਪਹਿਲਾਂ ਸਾਡੀ ਧੀ ਤੇ ਹੁਣ ਸਾਡਾ ਪੁੱਤ ਬੇਟਾ, ਅਸੀਂ ਤੁਹਾਨੂੰ ਮੰਨਿਆ ਹੁਣ।
ਕੋਈ ਨਹੀਂ ਜੀ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ।
ਤੇ ਤੂੰ ਪੁੱਤ?
ਤੂੰ ਮੁੜ ਕੇ ਕ- ਬਸ ਫੋਨ ਤੇ ਮਾੜੀ ਜਿਹੀ ਗੱਲ ਕਰਦੇ ਆ, ਹਾਂ ਡੈਡੀ ਮੈਂ ਕੰਮ ਕਰਨਾ। ਪੁੱਤ, ਗੱਲ ਤਾਂ ਚੱਜ ਨਾਲ ਕਰ ਲਿਆ ਕਰ ਫੋਨ ਤੇ।
ਡੈਡੀ, ਤੁਹਾਨੂੰ ਪਤਾ ਘਰ ਦੇ ਕੰਮਾਂ 'ਚ ਬਿਜ਼ੀ ਹੁੰਨੀ ਆ ਤੇ ਜਦੋਂ ਰਾਤ ਨੂੰ ਫਰੀ ਹੁੰਨੀ ਆ, ਉਹ ਤੁਸੀਂ ਟਾਈਮ ਨਾਲ ਸੌਂ ਜਾਂਦੇ ਹੋ, ਫਿਰ ਮੇਰਾ ਜੀ ਨਹੀਂ ਕਰਦਾ ਤੁਹਾਨੂੰ ਉਠਾਉਣ ਦਾ।
ਉਹ ਬੇਟਾ, ਸੌਣ ਵਾਲੇ ਕੀ ਗੱਲ ਹੈਗੀ, ਜੇ ਤੂੰ ਮੈਨੂੰ ਉਠਾ ਵੀ ਲਏਂਗੀ ਤਾਂ ਵੀ ਕੀ ਗੱਲ ਹੈ? ਮੇਰੇ ਮਨ ਨੂੰ ਕਮ ਸੇ ਕਮ ਐ ਸਕੂਨ ਤਾਂ ਹੋ ਜਾ ਕਰੇ ਵੀ ਹਾਂ ਮੇਰੇ ਨਾਲ ਚੱਲ ਗੱਲ ਹੋ ਗਈ। ਹੁਣ ਬਸ ਉੱਥੇ ਪੈ ਜਾਂਦੇ ਆ, ਸੌਂ ਗਏ, ਸੌਂਦੇ ਸੌਂਦੇ ਵੀ ਉਹ ਸੋਚਦੇ ਸੌਂਦੇ ਆ ਵੀ ਕੁੜੀ ਨੂੰ ਪਤਾ ਨਹੀਂ ਕਿਵੇਂ ਹੋਊ, ਕੋਈ ਗੱਲ ਨਹੀਂ ਕਰੀ, ਬਸ ਇਹੀਆਂ ਜਿਹੀਆਂ ਗੱਲਾਂ ਦਿਮਾਗ 'ਚ ਆਈ ਜਾਂਦੀਆਂ।
ਤੁਸੀਂ ਤਾਂ ਐਵੇਂ ਟੈਨਸ਼ਨ ਲਈ ਜਾਂਦੇ ਹੋ। ਲੈ, ਤੁਹਾਡੇ ਸਾਹਮਣੇ ਵਧੀਆ ਬੈਠੀ ਆ ਨਾ ਮੈਂ, ਵਧੀਆ ਹੱਸਦੀ ਖੇਡਦੀ ਆ ਇੱਥੇ, ਮੈਨੂੰ ਕੋਈ ਦੁੱਖ ਨਹੀਂ ਹੈਗਾ।
ਚੱਲ ਪੁੱਤ, ਰੱਬ ਕਰੇ ਤੂੰ ਹੱਸਦੀ ਖੇਡਦੀ ਰਹੇ ਤੇ ਤੈਨੂੰ ਕੋਈ ਦੁੱਖ ਆਵੇ ਵੀ ਨਾ।
ਕਿਵੇਂ ਦੀਆਂ ਗੱਲਾਂ ਕਰਦੇ ਹੋ ਡੈਡੀ? ਜੇ ਤੁਹਾਡਾ ਆਸ਼ੀਰਵਾਦ ਹੈ ਫਿਰ ਦੁੱਖ ਸਾਡੇ ਨੇੜੇ ਕਿਵੇਂ ਲੱਗ ਜੂ ਭਲਾ ਹੈ?
ਚੱਲ ਪੁੱਤ, ਮੈਂ ਤਾਂ ਇਹੀ ਚਾਹੁੰਦਾ ਵੀ ਸਾਡੇ ਬੱਚੇ ਖੁਸ਼ੀ ਰਹਿਣ, ਪਰਮਾਤਮਾ ਇਹਨਾਂ ਤੇ ਭਲੀ ਹੋਈ ਰੱਖੇ।
ਉਹ ਜੇ ਤੁਸੀਂ ਖੁਸ਼ ਹੋ ਅਸੀਂ ਵੀ ਖੁਸ਼ ਹਾਂ ਜੀ, ਕਿਉਂ ਫਿਕਰ ਕਰਦੇ ਹੋ?
ਚੱਲ ਪੁੱਤ, ਤੁਸੀਂ ਗੱਲਾਂ ਮਾਰੋ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਚੱਲ ਮਾਂ, ਮੈਂ ਵੀ ਜਾ ਕੇ ਆਉਣਾ ਦੁਕਾਨ ਤੇ ਮਾੜਾ ਜਿਹਾ। ਨਾਲ ਮੈਨੂੰ ਐ ਦੱਸੋ, ਇੱਕ ਫੌਜੀ ਹੈ ਮਿੱਤਰ ਮੇਰਾ, ਰਹੋਗੇ ਅੱਜ ਤਾਂ? ਜਾ
ਉਹ ਪੁੱਤ, ਉਹ ਨਹੀਂ ਨਹੀਂ ਪੁੱਤ, ਇਹੋ ਜਿਹਾ ਕੁਛ ਨਹੀਂ।
ਆਪਾਂ ਕਿਹੜਾ ਪ੍ਰੀਤ ਨੂੰ ਦੱਸਣਾ ਹੈ।
ਉਹ ਨਹੀਂ ਪੁੱਤ, ਮੈਂ ਧੀ ਦੇ ਘਰੇ ਚੰਗਾ ਲੱਗਦਾ? ਹਾਂ।
ਮੰਨੇ ਨਹੀਂ, ਦੇਖ ਲੈ।
ਉਹ ਚੱਲ ਪੁੱਤ, ਇਹੋ ਜਿਹੇ ਕੰਮ। ਪ੍ਰੀਤ, ਮੈਨੂੰ ਐਂ ਦੱਸ ਪੁੱਤ, ਤੈਨੂੰ ਆਪਦੇ ਮੰਮੀ ਡੈਡੀ ਦੀ ਜਮੇ ਯਾਦ ਨਹੀਂ ਆਈ?
ਡੈਡੀ, ਯਾਦ ਨੂੰ ਮੈਂ ਭੁੱਲੀ ਕਦੋਂ ਆ ਤੁਹਾਨੂੰ? ਅਮ, ਪਰ
ਪੁੱਤ, ਪਰ ਕੀ? ਤੂੰ ਮੈਨੂੰ ਐਂ ਦੱਸ ਪੁੱਤ, ਤੈਨੂੰ ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਹੈਗੀ ਇੱਥੇ?
ਡੈਡੀ, ਇਹੀ ਜੀ ਕੋਈ ਗੱਲ ਨਹੀਂ ਹੈਗੀ, ਸਾਰੇ ਬਹੁਤ ਵਧੀਆ ਨੇ, ਕੋਈ ਮੈਨੂੰ ਤੰਗ ਪਰੇਸ਼ਾਨ ਨਹੀਂ ਕਰਦਾ, ਬਹੁਤ ਖੁਸ਼ ਹਾਂ ਮੈਂ। ਪਰ ਮੈਂ ਤਾਂ ਇਹ ਕਹਿੰਦੀ ਸੀ ਵੀ ਮੈਂ ਮੰਮੀ ਨੂੰ ਛੱਡ ਕੇ ਕਿਵੇਂ ਆ ਸਕਦੀ ਹਾਂ? ਤੁਹਾਨੂੰ ਪਤਾ ਵੀ ਘਰੇ ਵੀ ਕੋਈ ਹੈ ਨਹੀਂਗਾ ਤੇ ਨਾਲੇ ਹੁਣ ਵਿਆਹ ਹੋ ਗਿਆ ਮੇਰਾ, ਤੁਹਾਨੂੰ ਪਤਾ ਹੁਣ ਉਹ ਚੀਜ਼ ਨਹੀਂ ਰਹੀ ਹੈਗੀ।
ਪੁੱਤ, ਮੈਨੂੰ ਨਾ ਤੇਰੇ ਚਿਹਰੇ ਤੋਂ ਸਾਫ਼ ਪਤਾ ਲੱਗੀ ਜਾਂਦਾ ਹੈ ਵੀ ਤੂੰ ਨਾ ਮੈਥੋਂ ਕੋਈ ਗੱਲ ਲੁਕੋ ਰਹੀ ਹੈ ਪੁੱਤ। ਦੇਖ,
ਹੋ ਹੋ ਡੈਡੀ, ਤੁਹਾਨੂੰ ਉਹੀ ਲੱਗੀ ਜਾਂਦਾ, ਕਿਉਂ ਲੱਗੀ ਜਾਂਦਾ? ਮੈਂ ਤੁਹਾਡੇ ਤੋਂ ਗੱਲ ਲੁਕੋ ਕੇ ਕਰਨਾ ਕੀ ਹੈ, ਮੈਨੂੰ ਇਹ ਦੱਸੋ। ਜੇ ਮੈਂ ਤੁਹਾਡੇ ਕੋਲ ਗੱਲ ਨਹੀਂ ਕਰੂੰਗੀ, ਮੈਂ ਹੋਰ ਕਿਹਦੇ ਕੋਲੇ ਕਰੂੰਗੀ? ਨਾਲੇ ਤੁਸੀਂ ਹੁਣੇ ਦੇਖ ਲੈਣਾ ਮੰਮੀ ਤੇ ਉਹਨਾਂ ਦਾ ਸੁਭਾਅ ਕਿੰਨਾ ਵਧੀਆ ਹੈਗਾ।
ਉਹ ਤਾਂ ਚੰਗੀ ਗੱਲ ਹੈ ਪੁੱਤ, ਰੱਬ ਕਰੇ ਉਹਨਾਂ ਦਾ ਸੁਭਾਅ ਚੰਗਾ ਹੀ ਰਹੇ। ਪਰ ਪੁੱਤ, ਹੁਣ ਤੇਰੀ ਸੱਸ ਕਹਿੰਦੀ ਸੀ ਨਾ ਵੀ ਭੈਣ ਜੀ ਹੋਰਾਂ ਨੂੰ ਨਾਲ ਲੈ ਆਉਂਦੇ, ਮੈਨੂੰ ਪਤਾ ਸੀ ਵੀ ਜੇ ਮੈਂ ਤੇਰੀ ਮੰਮੀ ਨੂੰ ਉੱਥੇ ਨਾਲ ਲੈ ਗਿਆ ਨਾ, ਉਹ ਤੇਰੇ ਤੋਂ ਬਿਨਾਂ ਇੰਨੀ ਉਧਰੀ ਪਈ ਹੈ, ਉਹਦਾ ਜੀ ਨਹੀਂ ਲੱਗ ਰਿਹਾ। ਜਿਹੜਾ ਬੱਚਾ ਪਾਲ ਕੇ ਐਡਾ ਵੱਡਾ ਕੀਤਾ ਹੋਵੇ, ਉਹਨੂੰ ਆਪਦੇ ਨਾਲੋਂ ਪੁੱਤ ਤੋੜਨਾ ਇੱਕੋ ਦਮ ਕਿੰਨਾ ਔਖਾ ਲੱਗਦਾ ਹੈ।
ਤੋੜਨਾ ਕਿਉਂ ਹੈ ਡੈਡੀ? ਆ ਬਸ ਆ ਹੁਣ ਮੰਮੀ ਬਿਮਾਰ ਸੀ ਤਾਂ ਕਰਕੇ ਥੋੜੀ ਦੋ ਕੁ ਮਹੀਨਿਆਂ ਦੀ ਗੱਲ ਹੋ ਗਈ, ਨਹੀਂ ਮੈਂ ਪੰਦਰਾਂ ਦਿਨਾਂ ਬਾਅਦ ਗੇੜਾ ਮਾਰ ਜਾ ਕਰੂੰਗੀ ਤੁਹਾਡੇ ਕੋਲੇ।
ਦੇਖ ਪੁੱਤ, ਮੈਂ ਉਹਨਾਂ ਦੇ ਸਾਹਮਣੇ ਤਾਂ ਜ਼ਿਆਦਾ ਗੱਲ ਕਹਿ ਨਹੀਂ ਸਕਦਾ, ਪਰ ਮੈਨੂੰ ਨਾ ਮੇਰੇ ਯਾਰ ਦੋਸਤ ਜਾਂ ਹੋਰ ਵੀ ਪੁੱਛਦੇ ਨੇ ਵੀ ਕੀ ਗੱਲ ਪ੍ਰੀਤ ਦਾ ਵਿਆਹ ਕਰਤਾ, ਉਹਨੂੰ ਦੋ ਮਹੀਨੇ ਹੋ ਗਏ ਵਿਆਹੀ ਨੂੰ, ਕੀ ਗੱਲ ਤੁਸੀਂ ਲੈਣ ਹੀ ਨਹੀਂ ਗਏ ਤੇ ਜਾਂ ਉਹਦੇ ਸਹੁਰੇ ਆਉਣ ਨਹੀਂ ਦਿੰਦੇ?
ਤੁਸੀਂ ਕਹਿ ਦਿਆ ਕਰੋ ਵੀ ਉਹਦੇ ਸਹੁਰੇ ਬਹੁਤ ਮੋਹ ਕਰਦੇ ਨੇ ਉਹਦਾ, ਉਹਨਾਂ ਦਾ ਜੀ ਨਹੀਂ ਲੱਗਦਾ ਤਾਂ ਨਹੀਂ ਭੇਜਦੇ।
ਉਹ ਪੁੱਤ ਫਿਰ ਵੀ ਅਗਲਾ ਗੱਲ ਤਾਂ ਕਰ ਦੇਣਾ ਵੀ ਇੱਕ ਵਾਰੀ ਤਾਂ ਕੁੜੀ ਨੂੰ ਵਾਪਸ ਲੈ ਕੇ ਆਉਣਾ ਸੀ ਜਾਂ ਉਹਨਾਂ ਨੇ ਛੱਡ ਕੇ ਜਾਣੀ ਸੀ।
ਚਲੋ ਕੋਈ ਨਾ, ਹੁਣ ਜਦੋਂ ਜਾਵਾਂਗੇ ਨਾ ਹਫਤਾ ਲਾ ਕੇ ਆਵਾਂਗੇ, ਉਹਨਾਂ ਨੂੰ ਵੀ ਲੱਗ ਜੂਗਾ ਪਤਾ। ਐਵੇਂ ਵਾਧੂ ਨਾ ਸੋਚਿਆ ਕਰੋ ਨਾਲੇ ਤੁਸੀਂ।
ਪੁੱਤ ਜੇ ਮੈਂ ਨਹੀਂ ਸੋਚੂਗਾ ਤਾਂ ਹੋਰ ਕੌਣ ਸੋਚੂਗਾ? ਸਾਡਾ ਤੇਰੇ ਬਿਨਾਂ ਹੈ ਕੌਣ, ਮੈਨੂੰ ਐਂ ਤਾਂ ਦੱਸ ਦੇ।
ਡੈਡੀ ਐ ਤਾਂ ਮੈਨੂੰ ਪਤਾ, ਹੁਣ ਤੁਹਾਡੇ ਸਾਹਮਣੇ ਕੋਈ ਗੱਲ ਹੀ ਨਹੀਂ ਹੈਗੀ ਜਦੋਂ ਅਹੀ ਜੀ, ਹੁਣ ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਹੋ।
ਉਹ ਤੇਰੀ ਮਾਂ ਨਾ ਸੋਚ ਸੋਚ ਕੇ ਪਤਾ ਉਹਦਾ ਹਾਲ ਕੀ ਹੈਗਾ।
ਹੁਣ ਤਾਂ ਮੰਮੀ ਨੂੰ ਤੁਸੀਂ ਦੱਸ ਦੋਗੇ ਜਾ ਕੇ ਵੀ ਸਾਰਾ ਕੁਝ ਵਧੀਆ ਹੈ, ਤੇ ਥੋੜੇ ਦਿਨਾਂ ਤੱਕ ਮੈਂ ਵੀ ਆਉਣੀ ਆ, ਗੇੜਾ ਮਾਰ ਕੇ ਜਾਊਂਗੀ।
ਮੈਂ ਤਾਂ ਦੱਸ ਦੂੰਗਾ ਉਹਨੂੰ ਜਾ ਕੇ, ਪਰ ਉਹ ਤਾਂ ਇੰਨਾ ਸੋਚਣ ਲੱਗੀ, ਕਈ ਵਾਰੀ ਨਾ ਰੋਟੀ ਖਾਂਦੀ ਖਾਂਦੀ ਬੁਰਕੀ ਵੀ ਐ ਰੋਕ ਲੈਂਦੀ ਐ, ਝੰਜੋੜ ਕੇ ਉਠਾਉਣਾ ਪੈਂਦਾ ਹੈ, ਤੇ ਮੂਹਰੋਂ ਉਹਦਾ ਇੱਕੋ ਹੀ ਜਵਾਬ ਹੁੰਦਾ ਹੈ, ਬਸ ਆਪਣੀ ਪ੍ਰੀਤ ਪਤਾ ਨਹੀਂ ਕਿਵੇਂ ਹੈ, ਠੀਕ ਹੈ ਜਾਂ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ।
ਓਹੋ ਡੈਡੀ, ਮੰਮੀ ਇੰਨੀ ਟੈਨਸ਼ਨ ਲਈ ਬੈਠੀ ਹੈ, ਤੁਸੀਂ ਤਾਂ ਖਾਮਖਾ ਟੈਨਸ਼ਨ ਲਈ ਜਾਂਦੇ ਹੋ। ਲੈ
ਪੁੱਤ ਖਾਮ ਖਾਨ ਟੈਨਸ਼ਨ ਨਹੀਂ ਹੈਗੀ, ਤੂੰ ਯਾਦ ਰੱਖ, ਤੂੰ ਜਦੋਂ ਕਾਲਜੋਂ ਲੇਟ ਹੋ ਜਾਂਦੀ ਸੀ ਨਾ, ਜੇ ਅੱਧਾ ਘੰਟਾ ਦਸ ਮਿੰਟ ਵੀ ਲੇਟ ਹੋ ਜਾਂਦੀ ਸੀ ਤਾਂ ਵੀ ਕਿੰਨੀ ਤੰਗ ਪਰੇਸ਼ਾਨ ਹੋ ਜਾਂਦੀ ਸੀ ਵੀ ਪ੍ਰੀਤ ਆਈ ਨਹੀਂ, ਕੀ ਗੱਲ ਹੋ ਗਈ, ਕਿਉਂ ਨਹੀਂ ਆਈ, ਤੇ ਮੈਨੂੰ ਟਿਕਣ ਵੀ ਨਹੀਂ ਦਿੰਦੀ ਸੀ। ਤੇ ਹੁਣ ਦੋ ਮਹੀਨੇ ਹੋ ਗਏ ਤੂੰ ਉਹਦੇ ਅੱਖਾਂ ਦੇ ਸਾਹਮਣੇ ਵੀ ਨਹੀਂ ਗਈ।
ਡੈਡੀ ਉਹ ਤਾਂ ਮੈਨੂੰ ਪਤਾ, ਉਹ ਗੱਲ ਹੋਰ ਸੀ, ਹੁਣ ਮੈਂ ਵਿਆਹੀ ਗਈ, ਹੁਣ ਤੁਹਾਨੂੰ ਪਤਾ ਨਾ ਵੀ ਮੈਂ ਆਪਦੇ ਸਹੁਰੇ ਆ।
ਪੁੱਤ ਮੇਰੀ ਗੱਲ ਸੁਣ, ਮਾਂ ਪਿਓ ਨੂੰ ਆਪਦਾ ਮਨ ਸਮਝਾਉਣ ਲਈ ਨਾ ਕੁਛ ਟਾਈਮ ਦੀ ਜ਼ਰੂਰਤ ਹੁੰਦੀ ਹੈ, ਠੀਕ ਹੈ? ਜੇ ਤੂੰ ਇੱਕ ਦੋ ਵਾਰੀ ਗੇੜਾ ਕੱਢ ਆਏਂਗੀ, ਹੌਲੀ ਹੌਲੀ ਪੁੱਤ ਸੈਟਅਪ ਹੋ ਜੂ ਗੱਲ। ਉਹਨਾਂ ਚਿਕਰ ਤਾਂ ਉਹ।
ਡੈਡੀ ਮੈਂ ਤੁਹਾਨੂੰ ਕਹਿਤਾ ਨਾ ਵੀ ਮੈਂ ਆ ਜਾਊਂਗੀ ਹੁਣ, ਕੋਈ ਗੱਲ ਨਹੀਂ, ਮੈਂ ਸ਼ਿਵ ਨਾਲ ਗੱਲ ਕਰਦੀ ਆ, ਮੰਮੀ ਨੂੰ ਵੀ ਮਿਲ ਕੇ ਆਵਾਂ ਮੈਂ।
ਹਾਂ ਪੁੱਤ, ਤੂੰ ਸ਼ਿਵ ਨਾਲ ਗੱਲ ਕਰ, ਜੇ ਤੂੰ ਕਹੇ ਤਾਂ ਮੈਂ ਤੇਰੀ ਸੱਸ ਨਾਲ ਗੱਲ ਕਰ ਲੈਣਾ, ਸ਼ਿਵ ਨੂੰ ਮੈਂ ਕਹਿ ਦਿੰਦਾ।
ਨਹੀਂ ਨਹੀਂ ਕੋਈ ਨਾ, ਮੈਂ ਉਹਨਾਂ ਨਾਲ ਗੱਲ ਕਰ ਲੂੰ, ਮੰਮੀ ਨਾਲ ਆਪੇ ਗੱਲ ਕਰ ਲੈਣਗੇ।
ਚੱਲ ਠੀਕ ਹੈ ਪੁੱਤ।
ਤੇ ਨਾਲੇ ਮੈਂ ਦੇਖਦੀ ਆ, ਚਾਹ ਬਣ ਗਈ ਹੋਣੀ, ਲੈ ਕੇ ਆਉਂਦੀ।
ਠੀਕ ਹੈ ਪੁੱਤ। ਪਰਮਾਤਮਾ ਕਰੇ ਮੇਰੀ ਧੀ ਖੁਸ਼ੀ ਰਹੇ।
ਲੈ ਦੱਸ ਆ ਭਾਈ ਜਾਂ ਪਤਾ ਨਹੀਂ ਕਿੱਧਰ ਵਗ ਗਿਆ, ਲੈ ਹਾਕਾਂ ਮਾਰ ਕੇ। ਮੈਨੂੰ ਐ ਤੀ ਕੋਈ ਉਹ ਲੈ ਲੂੰਗੀ। ਹੈਲੋ,
ਹੈਲੋ ਲਵਪ੍ਰੀਤ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਵਧੀਆ ਠੀਕ ਠਾਕ, ਤੁਸੀਂ ਦੱਸੋ ਕਿਵੇਂ ਹੋ?
ਬਸ ਅਸੀਂ ਵੀ ਠੀਕ ਏ ਆ।
ਹੂੰ, ਉਹਦਾ ਹੁਣ ਪਤਾ ਹੀ ਹੈ, ਜਦੋਂ ਦੀ ਨੂੰਹ ਆਈ ਹੈ ਕੁੜੀ ਨੂੰ ਤਾਂ ਜਮੀ ਭੁੱਲ ਗਈ। ਫੋਨ ਫੋਨ ਲਾਇਆ ਕਦੇ?
ਨਾ ਕਾਹਨੂੰ ਪੁੱਤ, ਉਹੀ ਗੱਲਾਂ ਕਰਨ ਲੱਗ ਗਈ ਤੂੰ ਵੀ ਤਾਂ। ਮੈਂ ਤਾਂ ਤੈਨੂੰ ਕੋਈ ਗੱਲ ਦੱਸਣੀ ਸੀਗੀ।
ਹੂੰ, ਕੀ ਗੱਲ?
ਆ ਦੇਖ, ਆ ਦੇਖ ਲੈ ਆਪਣੀ ਬਹੂ ਜੀ।
ਹੂੰ।
ਰੋਜ਼ ਕਹਿ ਦਿੰਦਾ ਮੁੰਡਾ ਅਖੇ ਫੋਨ ਆਇਆ, ਮਿਲਣ ਜਾਣਾ ਅਸੀਂ, ਮਿਲਣ ਜਾਣਾ। ਚੱਲ ਮੈਂ ਟਾਲ ਮਟੋਲ ਕਰੀ ਗਈ, ਲੈ ਅੱਜ ਬਾਪ ਆ ਗਿਆ ਉੱਠ ਕੇ ਮਿਲਣ।
ਹੂੰ।
ਪਰ ਸਾਡਾ ਤਾਂ ਕੁੜੀ ਬਿਨਾਂ ਜੀ ਨਹੀਂ ਲੱਗਦਾ, ਤੁਸੀਂ ਕਾਹਤੇ ਨਹੀਂ ਭੇਜਦੇ? ਉਹਨਾਂ ਨੂੰ ਤਾਂ ਵਹਿਮ ਹੋਇਆ ਪਿਆ ਵੀ ਪਤਾ ਨਹੀਂ ਸਾਡੀ ਕੁੜੀ ਨੂੰ ਤੰਗ ਰੱਖਦੇ ਹੋਣੇ ਨੇ।
ਮਿਲਣੇ ਆਇਆ ਹੋਣਾ, ਲੈਣ ਤਾਂ ਨਹੀਂ ਆਇਆ। ਜੇ ਲਿਜਾਣ ਲੱਗਿਆ ਨਾ ਲਿਜਾਣ ਦਿਓ ਤੁਸੀਂ।
ਨਾ ਆਇਆ ਤਾਂ ਮਿਲਣ। ਉਹੀ ਤਾਂ ਹੈ, ਮੈਂ ਤਾਂ ਕਹਿ ਤਾ, ਮੈਂ ਕਿਹਾ ਭਾਈ ਮੇਰਾ ਨੀ ਸਰਦਾ ਹੈਗਾ, ਵੀ ਸਾਡੀ ਕੁੜੀ ਦੱਸ ਕਿੰਨਾ ਕੁ ਆਉਂਦੀ ਹੈ।
ਹੂੰ, ਉਹੀ ਤਾਂ ਗੱਲ ਹੈਗੀ, ਘਰੇ ਕੰਮ ਕਿੰਨੇ ਨੇ।
ਹੂੰ। ਉਹੀ ਤਾਂ ਹੈ, ਕਹਿੰਦਾ ਉਹੀ ਆਪਣਾ ਮੁੰਡਾ ਏ, ਉਹਦੇ ਪੈਰ 'ਚ ਪੈਰ ਧਰਦਾ ਏ, ਘੱਟ ਨੀ ਹੈਗਾ। ਜਦੇ ਕਹਿ ਦਿੰਦਾ, ਕਹਿੰਦਾ ਹਾਂ ਅਸੀਂ ਆਵਾਂਗੇ ਦੋ ਤਿੰਨ ਦਿਨ ਰਹਿਣ।
ਉਹ ਤਾਂ ਹੁਣ ਮਾਂ ਮੈਂ ਤੈਨੂੰ ਕਿਹਾ ਹੀ ਸੀ ਪਹਿਲੀ ਵੀ ਵਿਆਹ ਤੋਂ ਬਾਅਦ ਇਹ ਇਹਦੀ ਪੈੜ 'ਚ ਪੈਰ ਧਰਿਆ ਕਰੂਗਾ। ਹੁਣ ਤੂੰ ਵੀ ਆਪਦੇ ਰੰਗ ਦਿਖਾਉਣੇ ਸ਼ੁਰੂ ਕਰ ਦੇ, ਕਿੰਨਾ ਕੁ ਟਾਈਮ ਠੰਡੀ ਬੈਠੀ ਰਹੇਂਗੀ ਤੂੰ?
ਬਸ ਹੁਣ ਤਾਂ ਦਿਖਾਉਣੇ ਹੀ ਪੈਣੇ ਨੇ। ਮੈਂ ਕਹਿੰਦੀ ਆ ਵੀ ਚੱਲ ਕੋਈ ਨਾ ਦੋ ਚਾਰ ਮਹੀਨੇ ਲੰਘ ਜਾਣ, ਪਰ ਇਹਨਾਂ ਦੇ ਲੱਛਣ ਨਹੀਂ ਹੈਗੇ ਵੀ ਲੰਘਾ ਦੇਵਾਂ ਮੈਂ। ਹੁਣ ਤਾਂ ਮੈਨੂੰ ਕਰਨਾ ਹੀ ਪੈਣਾ। ਮੈਨੂੰ ਤਾਂ ਇਹਦੇ ਬਾਪ ਜੇ ਤੋਂ ਬਹੁਤ ਗੁੱਸਾ ਆਇਆ ਜਦ ਆਇਆ ਕਿ ਮੇਰੀ ਤਾਂ ਕੱਲੀ ਧੀ ਆ, ਮੈਂ ਤਾਂ ਮਿਲਣ ਆਇਆ।
ਮਾਂ, ਮੈਂ ਵੀ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਤੇ ਇੱਕ ਤਾਂ ਤੂੰ ਫੋਨ ਵੀ ਨਹੀਂ ਕਰਦੀ, ਜੇ ਮੈਂ ਕਰਦੀ ਆ ਤਾਂ ਤੂੰ ਚੱਕਦੀ ਨਹੀਂ ਹੈਗੀ।
ਕੀ ਕਰਾਂ, ਉਹ ਕੋਲ ਬੈਠੀ ਹੁੰਦੀ ਆ, ਫੇਰ ਪੁੱਤ ਕੋਈ ਗੱਲ ਨਹੀਂ ਕਰ ਹੋਣੀ ਆਪਾਂ ਤੋਂ। ਮੈਨੂੰ ਆਏ ਹੁੰਦਾ ਵੀ ਜਿਹਦੇ ਸਾਹਮਣੇ ਕੋਈ ਗੱਲ ਇਹਨੂੰ ਪਤਾ ਲੱਗੇ ਤਾਂ ਜਦੇ ਸ਼ਿਵ ਨੂੰ ਦੱਸ ਦੇਣਾ, ਜਦੇ ਆਪਣੇ ਲੜਾਈ ਪੈ ਜੂ ਘਰ 'ਚ।
ਅੱਛਾ, ਚੱਲ ਮੈਂ ਦੇਖਦੀ ਹਾਂ, ਇੱਕ ਦੋ ਦਿਨਾਂ 'ਚ ਗੇੜਾ ਮਾਰੂੰਗੀ ਮੈਂ। ਉਹ ਗੱਲ ਨਾ ਉਹ ਵੈਸੇ ਵੀ ਫੋਨ ਤੇ ਕਰਨ ਵਾਲੀ ਤਾਂ ਹੈ ਨਹੀਂ, ਬਹਿ ਕੇ ਕਰਾਂਗੇ ਗੱਲ।
ਚੱਲ ਠੀਕ ਆ, ਮੈਂ ਵੀ ਤੈਨੂੰ ਤਾਂ ਹੀ ਫੋਨ ਕਰਿਆ ਸੀਗਾ ਵੀ ਮੇਰਾ ਤਾਂ ਪਤਾ ਨਹੀਂ ਕਾਤੇ ਹੁਣ ਜੀ ਜਿਹਾ ਨਹੀਂ ਲੱਗਦਾ ਹੈਗਾ, ਆ ਕੇ ਜਾ।
ਚੱਲ ਚੰਗਾ ਮਾਂ, ਆ ਭਾਈ ਆ ਗਿਆ, ਮੈਂ ਤਾਂ ਇਹਨੂੰ ਡਿੱਕੀ ਜਾਂਦੀ ਸੀ ਕਦੋਂ ਦੀ।
ਚੱਲ ਠੀਕ ਆ ਫਿਰ।
ਠੀਕ ਹੈ।
ਚੰਗਾ।
ਆ ਜਾ ਆ ਜਾ ਬਾਈ, ਇੱਧਰ ਹੀ ਆ ਜਾ, ਮੈਂ ਤਾਂ ਤੈਨੂੰ ਕਦੋਂ ਡਿੱਕੀ ਜਾਂਦੀ ਸੀਗੀ, ਮੈਂ ਸ਼ਾਲ ਲੈਣਾ ਸੀਗਾ।
ਲੈ ਹੁਣ ਅੰਦਰੇ ਬੜੀ ਬੈਠੀ ਆ, ਆਈ ਨਹੀਂ ਹੈਗਾ ਵੀ ਕੱਪੜੇ ਤਾਰ ਲਵਾਂ, ਇੰਨੀ ਧੁੱਪ ਹੋਈ ਪਈ ਆ। ਬਾਪ ਨਾਲੇ ਜੁੜ ਕੇ ਬੈਠ ਗਈ।
ਚਾਚੀ।
ਹਾਂ ਜੱਸੀ, ਆ ਜਾ।
ਕਿਵੇਂ ਐ?
ਬਸ ਠੀਕ ਆ, ਤੂੰ ਸੁਣਾ।
ਠੀਕ ਆ ਮੈਂ ਵੀ ਵਧੀਆ। ਬਸ ਕੱਪੜੇ ਤਾਰੀ ਜਾਂਦੀ ਆ ਕੁੜੇ।
ਹੋਰ ਕੀ ਕਰਾਂ, ਉਹ ਤਾਂ ਬੈਠੀ ਆ ਮਹਾਰਾਣੀ ਅੰਦਰ ਬੜੀ।
ਲੈ, ਮੈਂ ਤਾਂ ਪ੍ਰੀਤ ਨੂੰ ਮਿਲਣ ਆਈ ਸੀ।
ਨਾ ਉਹਨੂੰ ਮਿਲ ਕੇ ਦੱਸਦਾ ਕੀ ਕਰਨਾ।
ਕਿਉਂ?
ਉਹ ਤਾਂ ਚਾਮਲੀ ਪਈ ਆ, ਆ ਉਹਦਾ ਬਾਪ ਆਇਆ ਹੋਇਆ, ਹੁਣ ਅੰਦਰ ਬੜੀ ਬੈਠੀ ਆ, ਕੰਮ ਦਾ ਡੱਕਾ ਨਹੀਂ ਤੋੜਦੀ। ਉਹਨੂੰ ਪਤਾ ਨਹੀਂ ਹੈਗਾ ਵੀ ਕੱਪੜਿਆਂ ਨੂੰ ਇੰਨੀ ਧੁੱਪ ਹੋਈ ਪਈ ਆ, ਰੜਦੇ ਨੇ ਬਾਹਰ ਪਏ ਵੀ ਚੱਕ ਲਵਾਂ।
ਓਹੋ ਚਾਚੀ, ਫੇਰ ਕਿੱਡੀ ਗੱਲ ਹੋ ਗਈ, ਦੋ ਮਹੀਨੇ ਤਾਂ ਵਿਆਹ ਨੂੰ ਹੋਏ ਨੇ, ਕਰ ਲਿਆ ਕਰੂਗੀ ਹੌਲੀ ਹੌਲੀ ਹੌਲੀ।
ਨਾ ਦੋ ਮਹੀਨੇ ਹੋ ਗਏ ਵਿਆਹ ਨੂੰ, ਇੰਨਾ ਕਿੰਨਾ ਕੁ ਕੰਮ ਆ? ਇੱਕ ਆਹ ਕੱਪੜੇ ਹੁੰਦੇ ਨੇ, ਇੱਕ ਝਾੜੂ ਪੋਚਾ ਹੁੰਦਾ ਆਹ, ਚਾਰ ਰੋਟੀਆਂ ਹੁੰਦੀਆਂ ਨੇ ਸਾਡੀਆਂ।
ਹੋਰ ਦੱਸ ਕਿੰਨਾ ਕੁ ਕੰਮ ਆ?
ਓਹੋ ਚਾਚੀ, ਫਿਰ ਕਰਦੀ ਹੋਊਗੀ ਇੰਨਾ ਕੁ ਤਾਂ ਵਿਚਾਰੀ ਹੋਣਾ।
ਚੱਲ ਠੀਕ ਆ, ਤੂੰ ਵੀ ਨਾ ਉਹਦੀ ਬਹੁਤੀ ਮੇਰ ਜੀ ਕਰੀ ਜਾ।
ਨੀ ਮੇਰ ਨਹੀਂ ਕਰਾਉਂਦੀ ਹੈਗੀ, ਹੁਣ ਉਹਦਾ ਬਾਪ ਆ ਰਿਹਾ, ਹੁਣ ਉਹਦੇ ਕੋਲੇ ਬੈਠੀ ਹੋਣੀ, ਦੱਸ ਦੋ ਘੜੀ ਬਹਿ ਜੂਗੀ, ਫਿਰ ਕੀ ਫਾਹਾ ਆ ਜੂਗਾ ਚਾਚੀ?
ਇਹ ਕਿਹੜੇ ਵੇਲੇ ਦੀਆਂ ਉਹਨਾਂ ਬੈਠੀ ਗੱਲਾਂ ਮਾਰਨ ਲੱਗੀ ਆ? ਇੰਨੀਆਂ ਕਿੰਨੀਆਂ ਕੁ ਕਿਹੜੀਆਂ ਗੱਲਾਂ ਨੇ ਜਿਹੜੀਆਂ ਮੁੱਕਦੀਆਂ ਹੀ ਨਹੀਂ ਉਹਨਾਂ ਦੀਆਂ।
ਨੀ ਚੰਗਾ ਚਾਚੀ, ਤੂੰ ਵੀ ਬਾਹਲੀ ਲੱਗੀ ਮੈਨੂੰ ਤਾਂ ਲੱਗਦਾ ਬੋਲਣ ਹੁਣ।
ਆਹੋ ਜੱਸੀ, ਤੈਨੂੰ ਵੀ ਹੁਣ ਉਹਦੀ ਓ ਮੇਰ ਆਉਂਦੀ ਆ।
ਨੀ ਮੇਰ ਨਹੀਂ, ਵਿਚਾਰੀ ਦੋ ਮਹੀਨੇ ਹੋਏ ਨੇ ਚਾਚੀ ਵਿਆਹ ਨੂੰ, ਸਾਰੀ ਉਮਰ ਪਈ ਹੈ, ਕੰਮ ਕਰ ਲਿਆ ਕਰੂਗੀ ਹੌਲੀ ਹੌਲੀ।
ਚੱਲ ਠੀਕ ਐ। ਆ ਤੈਂ ਬਾਜੀ ਨੂੰ ਕੀ ਕਰਿਆ?
ਨੀ ਮੈਨੂੰ ਤਾਂ ਪੁੱਛਣਾ, ਜ਼ੁਕਾਮ ਬਲਾਈ ਹੋਇਆ ਪਿਆ ਆ, ਖੰਘ ਜ਼ੁਕਾਮ ਬੁਖਾਰ, ਉੱਠੀ ਨਹੀਂ ਜਾਂਦਾ ਮੈਥੋਂ ਤਾਂ।
ਫਿਰ ਦਵਾਈ ਲੈ ਲੈ ਚੱਜ ਦੀ।
ਦਵਾਈ ਤਾਂ ਲੈ ਲਈ, ਹੌਲੀ ਹੌਲੀ ਠੀਕ ਹੋਊਗੀ ਚਾਚੀ ਹੁਣ।
ਫਿਰ ਤੂੰ ਆਰਾਮ ਕਰ, ਫਿਰਦੀ ਤੁਰਦੀ ਕਾਹਨੂੰ ਆ ਤੂੰ ਇੰਨਾ?
ਪਈਏ ਸੀ ਚਾਚੀ ਹੁਣ, ਮਾਂ ਚੱਲ ਪ੍ਰੀਤ ਕੋਲ ਗੇੜਾ ਮਾਰਿਆ ਮਾਂ।
ਲੈ ਪ੍ਰੀਤ ਕੌਰ ਨੂੰ ਪਤਾ ਨਹੀਂ ਕੀ ਤੀਗਾ।
ਲੈ ਫਿਰ ਕੀ ਹੋ ਗਿਆ ਚਾਚੀ, ਤੂੰ ਵੀ ਐ ਜੇ ਨਾ ਕਰਿਆ ਕਰ।
ਚੱਲ ਠੀਕ ਆ, ਜਾਂ ਮਿਲ ਲਾ ਤੂੰ ਵੀ ਉਹਨਾਂ ਨਾਲ, ਕਰ ਲਾ ਗੱਲਾਂ ਹੋਰ।
ਫਿਰ ਉਹਦਾ ਬਾਪ ਆ ਰਿਹਾ ਹੁਣ, ਹੁਣ ਮੈਂ ਉਹਦੇ ਕੋਲੇ ਕੀ ਬੈਠੂੰਗੀ, ਚੱਲ ਫੇਰ ਆ ਜਾਊਂਗੀ।
ਜੇ ਜਾਇਆ ਉਹਦੇ ਬਾਪ ਨਾਲ ਤੂੰ ਵੀ ਚਾਰ ਗੱਲਾਂ ਕਰ ਲਈ।
ਚਾਚੀ ਹੁਣ ਕੀ ਕਰੂੰਗੀ, ਉਹਦਾ ਬਾਪ ਆਇਆ ਬੈਠਾ, ਚੱਲ ਉਹਨੂੰ ਮਾਰ ਲੈਣ ਦੇ ਗੱਲਾਂ, ਮੈਂ ਫੇਰ ਆ ਜਾਊਂਗੀ।
ਨਾ ਮੇਰੀ ਗੱਲ ਸੁਣ, ਜੇ ਇੰਨਾ ਹੀ ਤੇਰਾ ਜੀ ਕਰਦਾ ਭਾਈ, ਮੈਂ ਤਾਂ ਕਹਿੰਦੀ ਆ ਮਿਲਿਆ ਮਿਲਣਾ, ਮੈਂ ਤਾਂ ਤੈਨੂੰ ਰੋਕਦੀ ਨਹੀਂ। ਫੇਰ ਕੱਲ੍ਹ ਨੂੰ ਕਹਾਂਗੀ ਚਾਚੀ ਨੇ ਰੋਕਤਾ ਵੀ ਮੇਰੀ ਨੂੰਹ ਕੋਲ ਨਾ। ਮੇਰੇ ਵੱਲੋਂ ਤਾਂ ਦਿਨ ਰਾਤ ਆ ਉਹਦੇ ਕੋਲ।
ਚੱਲ ਕੋਈ ਨਾ ਚਾਚੀ, ਤੂੰ ਨਾ ਗੁੱਸਾ ਕਰਿਆ ਕਰ।
ਨਾਲੇ ਮੈਨੂੰ ਐਂ ਦੱਸ, ਹੁਣ ਤੇਰੀ ਸੱਸ ਕਿਵੇਂ ਰਹਿੰਦੀ ਆ?
ਓਹੋ ਚਾਚੀ ਸੱਚ ਆ, ਮੈਂ ਤੈਨੂੰ ਗੱਲ ਦੱਸਣਾ ਭੁੱਲ ਹੀ ਗਈ। ਜਿੱਦੇ ਉਹਦੇ ਗਏ ਆ ਆਪਾਂ ਦੇਖ ਸ਼ਿਵ ਦਾ ਸ਼ਗਨ ਪਾਉਣ, ਉਹਦੇ ਮੇਰੇ ਘਰ ਵਾਲੇ ਨੇ ਤਾਂ ਮੈਨੂੰ ਇੰਨਾ ਕੁੱਟਿਆ ਫੜ ਕੇ ਬਈ, ਕਹਿੰਦਾ ਉਹਨਾਂ ਦੇ ਕਿਉਂ ਗਈ ਸੀ।
ਲੈ ਲੈ ਦੱਸ।
ਹਾਂ।
ਨਾ ਤੂੰ ਮੈਨੂੰ ਅੱਜ ਦੱਸਦੀ ਆ, ਤੇਰੀ ਸੱਸ ਨੂੰ ਤਾਂ ਮੈਂ ਪੁੱਛਦੀ। ਹੁਣ ਤੂੰ ਦੋ ਤਿੰਨ ਮਹੀਨੇ ਬਾਅਦ ਮੇਰੇ ਕੋਲ ਗੱਲ ਕਰੀ ਆ। ਜੇ ਜਦੇ ਦੱਸਦੀ ਨਾ ਤੇਰੀ ਬੁੜੀ ਨੂੰ ਤਾਂ ਮੈਂ ਪੁੱਛ ਕੇ ਆਉਂਦੀ ਵੀ ਜਾਂ ਤੇਰੇ ਕੋਈ ਸੁੱਖ ਅਮ, ਉਹ ਕੋਈ ਕੰਮਕਾਰ ਹੁੰਦਾ ਜਾਂ ਊਂ ਅਸੀਂ ਕਿਤੇ ਜਾਣਾ ਹੁੰਦਾ ਪ੍ਰੋਗਰਾਮ ਜਿਸ ਤਾਂ ਭੱਜ ਕੇ ਆਉਂਦੇ ਆ, ਤੂੰ ਸਾਡੀ ਵਾਰ ਨੂੰ ਕਲੇਸ਼ ਕਰਕੇ ਬੈਠ ਗਈ ਘਰੇ ਹੈਂ।
ਹੂੰ ਚਾਚੀ, ਉਹ ਤਾਂ ਤੁਹਾਡਾ ਉੱਤੋਂ ਤੋਂ ਕਰਦੀ ਐ, ਊਂ ਕਾਹਨੂੰ ਕਰਦੀ ਐ ਤੁਹਾਡਾ ਉਹ, ਉਹੀ ਫਿਰਦੀ ਰਹਿੰਦੀ ਆ ਤਾਂ ਤੁਹਾਡੇ ਮਗਰ ਮਗਰ।
ਬਸ ਤੈਂ ਵੀ ਚਮਲਾਈ ਹੋਈ ਆ ਉਹਨੂੰ, ਕੰਮ ਨੂੰ ਨਹੀਂ ਕਹਿੰਦੀ ਕਿਸੇ ਨੂੰ, ਸਾਰਾ ਕੰਮ ਮੂਹਰੇ ਮੂਹਰੇ ਕਰਦੀ ਫਿਰੀ ਜਾਂਦੀ ਆ ਉਹਦੇ।
ਹੋਰ ਕੀ ਕਰਾਂ ਚਾਚੀ, ਤੈਨੂੰ ਪਤਾ ਤਾਂ ਹੈਗਾ ਮੇਰੇ ਘਰ ਵਾਲੇ ਦਾ ਕਿੰਨਾ ਖਰਾਬ ਆ ਉਹ, ਉਸੇ ਨੇ ਚਮਲਾ ਰੱਖੀ ਅੱਧੀ ਤਾਂ ਮੈਂ ਕਾਹ ਤੋਂ ਚਮਲਾਈ ਆ ਉਹ।
ਫਿਰ ਤੂੰ ਡਰਦੀ ਕਾਹਨੂੰ ਆ? ਆਪਣੇ ਪੇਕਿਆਂ 'ਚ ਦੱਸ ਦੇ ਵੀ ਮੇਰੇ ਨਾਲ ਆਹ ਕੁਛ ਕਰਦੇ ਨੇ।
ਕੀ ਮੈਂ ਦੱਸਾਂ ਚਾਚੀ ਪੇਕਿਆਂ ਦਾ, ਪੇਕੇ ਤਾਂ ਆਪ ਹੀ ਨੀ ਚੱਜਦੇ ਹੈਗੇ, ਜੇ ਚੱਜਦੇ ਹੁੰਦੇ ਆ ਕੇ ਨਾ ਖੜਦੇ।
ਦੱਸ।
ਹਾਂ, ਤਾਂ ਹੀ ਫਿਰਨਾ ਪੈਂਦਾ ਬਈ ਮੂਰੇ ਮੂਰੇ, ਹੋਰ ਕੀ ਕਰਾਂ ਫਿਰ ਮੈਂ।
ਚੱਲ ਕੋਈ ਨਾ, ਟੈਨਸ਼ਨ ਨਹੀਂ ਲਈਦੀ ਹੁੰਦੀ, ਜਾਂ ਮਿਲ ਲਾ, ਕੋਈ ਗੱਲ ਨਹੀਂ, ਐਂ ਤਾਂ ਕੁਛ ਨਹੀਂ ਹੁੰਦਾ ਹੈਗਾ।
ਮੈਨੂੰ ਤਾਂ ਤੁਹਾਡਾ ਮੋਹ ਆਉਂਦਾ ਤਾਂ ਕਰਕੇ ਆ ਜਾਂਦੀ ਆ। ਚੱਲ
ਫਿਰ ਮੈਂ ਵੀ ਕਿਹੜਾ ਤੈਨੂੰ ਰੋਕਦੀ ਆ, ਮੈਂ ਤਾਂ ਆਪ ਤੈਨੂੰ ਕਹਿੰਦੀ ਆ ਦਿਨ ਰਾਤ ਆ ਸਾਡੇ।
ਚੱਲ ਕੋਈ ਨਾ, ਫਿਰ ਮਿਲ ਲੈਂਦੀ ਆ ਪ੍ਰੀਤ ਨੂੰ ਮੈਂ।
ਹਾਂ ਮਿਲ ਲਾ, ਜਾ ਚਲੇ ਜਾ।
ਹਾਂ। ਪ੍ਰੀਤ, ਪ੍ਰੀਤ ਆ ਆਉਂਦੀ ਐ।
ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕਿਵੇਂ ਆ ਪ੍ਰੀਤ?
ਵਧੀਆ, ਬਹਿ ਜਾਓ।
ਬੈਠੀ।
ਬੜੇ ਦਿਨਾਂ ਬਾਅਦ ਗੇੜਾ ਮਾਰਿਆ ਅੱਜ।
ਨਹੀਂ ਹੋਰ ਪ੍ਰੀਤ, ਮੈਂ ਤਾਂ ਬਿਮਾਰ ਹੋਈ ਪਈ ਸੀ।
ਕੀ ਹੋ ਗਿਆ?
ਮੈਨੂੰ ਤਾਂ ਖੰਘ ਜ਼ੁਕਾਮ ਬੁਖਾਰ ਹੋਇਆ ਪਿਆ ਸੀ। ਮੈਂ ਕਿਹਾ ਚੱਲ ਪ੍ਰੀਤ ਕੋਲੇ ਗੇੜਾ ਮਾਰਿਆ ਮੈਂ ਮਾੜਾ ਜਿਹਾ।
ਅੱਛਾ, ਦਵਾਈ ਲੈ ਲਓ, ਮੌਸਮ ਜਿਹਾ ਚੇਂਜ ਹੋਈ ਜਾਂਦਾ ਨਾ, ਤੁਹਾਨੂੰ ਪਤਾ ਹੈ।
ਹੋਰ ਦਵਾਈ? ਹਾਂ, ਦਵਾਈ ਤਾਂ ਲੈ ਲਈ ਸੀ ਪ੍ਰੀਤ।
ਹੂੰ।
ਹੋਰ ਤੂੰ ਠੀਕ ਹੈ?
ਹਾਂ, ਠੀਕ ਆ ਮੈਂ ਤਾਂ।
ਅੱਛਾ, ਤੇ ਮੈਂ ਸੁਣਿਆ ਤੇਰਾ ਡੈਡੀ ਆ ਰਿਹਾ ਹੈ।
ਹਾਂ ਦੀਦੀ, ਆ ਰਹੇ ਆ, ਉਹ ਰੈਸਟ ਕਰੀ ਜਾਂਦੇ ਪਏ ਆ।
ਅੱਛਾ।
ਹੂੰ।
ਪ੍ਰੀਤ, ਮੈਂ ਤਾਂ ਇਹ ਕਹਿੰਦੀ ਸੀ ਤੈਨੂੰ, ਤੂੰ ਕਿੰਨੀ ਕਿਸਮਤ ਵਾਲੀ ਆ ਹਨਾ, ਤੈਨੂੰ ਇੰਨੀ ਵਧੀਆ ਸੱਸ ਮਿਲੀ ਹੈ। ਚਾਚੀ ਦਾ ਸੁਭਾਅ ਬਹੁਤ ਵਧੀਆ ਹੈਗਾ, ਤੇ ਇੱਕ ਮੇਰੀ ਸੱਸ ਦੇਖ ਲੈ, ਮੇਰੇ ਪੈਰ ਹੀ ਨਹੀਂ ਲੱਗਣ ਦਿੰਦੀ ਹੈਗੀ। ਜੇ ਮੈਂ ਕਹਿ ਦਾਂ ਨਾ ਮੈਂ ਪੇਕੇ ਜਾਣਾ ਹੈ, ਤਾਂ ਮੈਨੂੰ ਜਾਣ ਵੀ ਨਹੀਂ ਦਿੰਦੇ। ਆਪ ਦੂਜੇ ਦਿਨ ਹੀ ਜਾਈ ਰਹਿੰਦੀ ਹੈ, ਕਦੇ ਪੇਕੇ ਵਗ ਜਾਂਦੀ ਹੈ ਤੇ ਕਦੇ ਭੈਣ ਕੋਲੇ ਵਗ ਜਾਂਦੀ ਹੈ, ਕਦੇ ਆਪਦੀ ਕੁੜੀ ਕੋਲੇ ਵਗ ਜਾਂਦੀ ਹੈ।
ਹਮ, ਉਹ ਤਾਂ ਦੀਦੀ ਤੁਹਾਨੂੰ ਪਤਾ ਕਿਸਮਤ ਹੈ ਹਨਾ, ਅੱਜ ਕੱਲ ਚੰਗਾ ਪਰਿਵਾਰ ਮਿਲਣਾ।
ਹਾਂ,
ਇਹ ਤਾਂ ਗੱਲ ਹੈਗੀ ਆ, ਮੰਮੀ ਮੇਰੇ ਬਹੁਤ ਚੰਗੇ ਨੇ।
ਉਹੀ ਤਾਂ ਗੱਲ ਆ ਪ੍ਰੀਤ, ਤੇ ਵਧੀਆ ਬਣਾ ਕੇ ਰੱਖੀ ਆਪਦੀ ਸੱਸ ਨਾਲ।
ਹੂੰ। ਹਾਂ ਦੀਦੀ, ਮੈਂ ਤਾਂ ਬਣਾਈ ਹੀ ਹੋਈ ਹੈ।
ਹਾਂ, ਤੇ ਵਧੀਆ ਸੇਵਾ ਕਰੀ ਉਹਦੀ।
ਹਾਂਜੀ ਹਾਂਜੀ, ਤੁਸੀਂ ਹੋਰ ਦੱਸੋ?
ਮੈਂ ਤਾਂ ਵਧੀਆ ਬਸ। ਤੇ ਪ੍ਰੀਤ, ਮੈਂ ਤੈਨੂੰ ਇੱਕ ਗੱਲ ਦੱਸਾਂ, ਜਿੱਦੇ ਤੈਨੂੰ ਸ਼ਗਨ ਪਾਉਣ ਗਏ ਸੀ ਨਾ, ਉਹਦੇ ਮੈਂ ਵਗ ਤਾਂ ਗਈ ਤੁਹਾਡੇ ਨਾਲ, ਪਰ ਮੇਰੇ ਘਰ ਵਾਲੇ ਨੂੰ ਪਤਾ ਨਹੀਂ ਕਿਹਨੇ ਲੁੱਤੀ ਲਾਤੀ ਤੇ ਉਹਦੇ ਮੈਨੂੰ ਇੰਨਾ ਕੁੱਟਿਆ ਮੇਰੇ ਘਰ ਵਾਲੇ ਨੇ, ਤਾਂ ਹੀ ਮੈਂ ਤੁਹਾਡੇ ਘਰੇ ਬਹੁਤ ਘੱਟ ਆਉਂਦੀ ਹਾਂ ਹੁਣ।
ਅੱਛਾ ਦੀਦੀ, ਤੇ ਨਾਲੇ ਉਹਨਾਂ ਨੂੰ ਸਾਡੇ ਘਰੇ ਆਉਣ 'ਚ ਕੀ ਪ੍ਰੋਬਲਮ ਆ?
ਕਹਿੰਦੇ ਹੁੰਦੇ ਆ ਨਾ ਪ੍ਰੀਤ ਵੀ ਸ਼ਰੀਕ ਤੇ ਸ਼ਰੀਕ ਕੋਈ ਰਾਜੀ ਨਹੀਂ ਹੁੰਦਾ, ਉਵੇਂ ਗੱਲ ਸਾਡੀ ਆ ਬਸ। ਆ ਮੇਰੇ ਲਈ ਸੱਸ ਨਾ ਤੁਹਾਨੂੰ ਦੇਖ ਕੇ ਰਾਜੀ ਨਹੀਂ, ਨਾ ਮੇਰੇ ਘਰ ਵਾਲਾ, ਪਤਾ ਨਹੀਂ ਕਿਹਾ ਜਿਹਾ ਸੁਭਾਅ ਇਹਨਾਂ ਦਾ।
ਲੈ, ਫਿਰ ਤਾਂ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਹਨਾ। ਵੀ ਫਿਰ ਕੀ ਹੁੰਦਾ ਜੇ ਤੂੰ ਸਾਡੇ ਘਰੇ ਆ ਜਾਨੀ ਆ ਦੱਸ?
ਹੂੰ।
ਨਾਲੇ ਆਪਾਂ ਦੋ ਘਰ ਹੀ ਆ, ਜੇ ਆਪਾਂ ਨਹੀਂ ਵਰਤਾਂਗੇ ਫਿਰ ਹੋਰ ਕੌਣ ਵਰਤੂਗਾ?
ਉਹੀ ਤਾਂ ਗੱਲ ਆ ਪ੍ਰੀਤ, ਮੈਂ ਤਾਂ ਬਹੁਤ ਸਮਝਾਉਂਦੀ ਆ ਪਰ ਇਹ ਸਮਝਦੇ ਨਹੀਂ ਹੈਗੇ। ਨਾ ਮੇਰਾ ਜੀ ਲੱਗੇ ਘਰ ਘਰੇ ਇਕੱਲੀ ਦਾ, ਹੋਰ ਕੋਈ ਹੈ ਨਹੀਂਗਾ ਗਵਾਂਢੀ ਤੁਹਾਡੇ ਤੋਂ ਬਿਨਾਂ, ਤੁਹਾਡੇ ਹੀ ਆਉਂਦੀ ਆ ਜੇ ਆਉਂਦੀ ਆ।
ਚਲੋ ਦੀਦੀ, ਤੁਸੀਂ ਆ ਜਾਇਆ ਕਰੋ, ਪਰ ਤੁਸੀਂ ਧਿਆਨ ਨਾਲ ਆਇਆ ਕਰੋ।
ਹਾਂ ਪ੍ਰੀਤ, ਹੁਣ ਹੈ ਨਹੀਂ ਸੀਗੇ ਦੋਨੇ, ਤਾਂ ਹੀ ਮੈਂ ਆ ਗਈ। ਮੈਂ ਕਿਹਾ ਗੇੜਾ ਮਾਰਿਆ ਮੈਂ ਚੱਲ ਪ੍ਰੀਤ ਕੋਲ। ਤੇ ਤੂੰ ਠੀਕ ਹੈ? ਵਧੀਆ ਪ੍ਰੀਤ?
ਹਾਂ ਦੀਦੀ, ਮੈਂ ਤਾਂ ਠੀਕ ਹਾਂ, ਵਧੀਆ।
ਅੱਛਾ, ਤੇ ਜੀ ਲੱਗ ਗਿਆ ਤੇਰਾ?
ਹਾਂਜੀ ਜੀ, ਤਾਂ ਲੱਗ ਗਿਆ। ਤੇ ਡੈਡੀ ਵੀ ਮੇਰੇ ਤਾਂ ਹੀ ਆਏ ਸੀ। ਜਦੋਂ ਦਾ ਵਿਆਹ ਹੋਇਆ ਤੁਹਾਨੂੰ ਪਤਾ ਹੈ ਨਾ, ਉਦੋਂ ਦਾ ਪਿੰਡ ਜਾ ਹੀ ਨਹੀਂ ਗਿਆ।
ਅੱਛਾ।
ਪਰ ਡੈਡੀ ਹਾਰ ਕੇ ਆਪੇ ਆ ਗਿਆ, ਕਹਿੰਦਾ ਮੈਨੂੰ ਤਾਂ ਟੈਨਸ਼ਨ ਹੋਈ ਪਈ ਤੀ, ਪਤਾ ਨਹੀਂ ਕਿਉਂ ਨਹੀਂ ਆਈ ਤੂੰ।
ਅੱਛਾ, ਸੱਚ ਮੈਂ ਵੀ ਤੈਨੂੰ ਪੁੱਛਣਾ ਭੁੱਲ ਗਈ ਪ੍ਰੀਤ, ਤੂੰ ਗੇੜਾ ਮਾਰੀ ਨਹੀਂ ਆਪਦੇ ਪਿੰਡ, ਕਿੰਨਾ ਟਾਈਮ ਹੋ ਗਿਆ।
ਹੋਰ ਦੀਦੀ ਕੀ ਦੱਸਾਂ, ਮੰਮੀ ਬਿਮਾਰ ਰਹਿੰਦੇ ਨੇ, ਤੁਹਾਨੂੰ ਪਤਾ ਮੰਮੀ ਨੂੰ ਛੱਡ ਕੇ ਜਾ ਵੀ ਨਹੀਂ ਸਕਦੀ। ਮੰਮੀ ਕਹਿੰਦੀ ਜਦੋਂ ਮੈਂ ਠੀਕ ਹੋ ਗਈ ਉਦੋਂ ਚੱਲ ਜੀ, ਕਹਿੰਦੀ ਜਾਂ ਮੈਂ Loveਪ੍ਰੀਤ ਨੂੰ ਬੁਲਾ ਲੂੰਗੀ, ਫਿਰ ਜਾਈਂ ਤੂੰ।
ਅੱਛਾ ਹਾਂ, ਚਾਚੀ ਵੀ ਬਸ ਬਿਮਾਰ ਜੀ ਰਹਿੰਦੀ ਏ, ਨਾਲੇ ਕਿੰਨਾ ਟਾਈਮ ਹੋ ਗਿਆ ਵਿਚਾਰੀ ਨੂੰ ਕੰਮ ਕਰਦੀ ਨੂੰ ਹਨਾ, ਸਾਰੀ ਉਮਰ ਐਵੇਂ ਲੰਘ ਗਈ ਚਾਚੀ ਦੀ, ਹੁਣ ਤੇ ਉਹਨੂੰ ਤੇਰਾ ਸਹਾਰਾ ਹੋ ਗਿਆ। ਚੱਲ ਬਈ।
ਹੂੰ, ਤਾਂ ਹੀ ਮੈਂ ਕ- ਉਹਨਾਂ ਨੂੰ ਇਕੱਲੇ ਛੱਡ ਕੇ ਜਾਂਦੀ ਨਹੀਂ ਹੁਣ।
ਚੱਲ ਕੋਈ ਨਾ, ਫਿਰ Loveਪ੍ਰੀਤ ਆ ਜਾਊਗੀ, ਤੂੰ ਫੇਰ ਜਾ ਆਈ, ਦਸ ਦਿਨ ਲਾ ਆਈ, ਤੇਰਾ ਵੀ ਹੱਕ ਬਣਦਾ ਹਨਾ।
ਹੂੰ। ਹਾਂਜੀ, ਹੱਕ ਤਾਂ ਬਣਦਾ ਹੀ ਹੈ, ਤੁਹਾਨੂੰ ਪਤਾ ਹੈ ਨਵੇਂ ਨਵੇਂ ਵਿਆਹ ਦਾ ਕਿੰਨਾ ਚਾਅ ਹੁੰਦਾ ਹੈ ਨਾ, ਵੀ ਪੇਕੇ ਜਾ ਕੇ ਆਈਏ।
ਹਾਂ, ਉਹੀ ਤਾਂ ਗੱਲ ਹੈ।
ਚਲੋ ਕੋਈ ਨਾ, ਤੇ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਤੁਸੀਂ ਬਹਿ ਜਾਓ।
ਨਾ ਨਾ ਪ੍ਰੀਤ, ਮੈਂ ਚਾਹ ਨਹੀਂ ਪੀਂਦੀ ਹੈਗੀ, ਮੈਂ ਤਾਂ ਜਾਣੀ ਆ, ਕਿਤੇ ਆ ਵੀ ਨਾ ਜਾਣਾ ਉਹ ਮੇਰੇ ਸੱਸ ਦਾ ਤੈਨੂੰ ਪਤਾ ਹੀ ਆ, ਫਿਰ ਆ ਨਾ ਜਾਵੇ ਉਹ।
ਲੈ ਬਹਿ ਤਾਂ ਜਾਓ ਹੁਣ ਦੋ ਮਿੰਟ।
ਨਾ ਨਾ, ਮੈਂ ਤਾਂ ਜਾਣੀ ਆ ਹੁਣ।
ਚਲੋ ਕੋਈ ਨਾ, ਧਿਆਨ ਰੱਖਿਓ ਆਪਣਾ ਤੁਸੀਂ, ਨਾਲੇ ਦਵਾਈ ਲੈ ਲਓ ਵਧੀਆ ਜੀ।
ਹਾਂ, ਚੰਗਾ। ਹਾਂ ਠੀਕ ਹੈ, ਚੰਗਾ।
ਠੀਕ ਹੈ ਜੀ।
ਅੱਛਾ, ਘਰੋਂ ਆ ਗਿਆ ਫੋਨ। ਹਾਂ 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 ਆਉਂਗਾ, ਮੈਂ ਤੈਨੂੰ ਕਹਿ ਕੇ ਤਾਂ ਗਿਆ ਸੀ ਵੀ ਆਉਂਗਾ, ਰਹਿਣਾ ਕਾਹਦੇ ਵਾਸਤੇ ਮੈਂ। ਹਾਂ ਠੀਕ ਹੈ, ਸਭ ਠੀਕ ਠਾਕ ਹੈ। ਹਾਂ, ਪੂਰਾ ਪਰਿਵਾਰ ਸਭ ਖੁਸ਼ ਤਬੀਅਤ ਹੈ, ਸਾਰੇ ਵਧੀਆ ਗੱਲਾਂ ਬਾਤਾਂ ਹੋਈਆਂ। ਬਸ ਆਹ ਰੋਟੀ ਖਾ ਲਈ ਮੈਂ ਹੁਣ। ਹਾਂ, ਤੁਰਦਾ ਥੋੜ੍ਹੇ ਚਿਰ ਨੂੰ, ਉਹ ਚਾਹ ਧਰ ਲਈ, ਕਹਿੰਦੇ ਚਾਹ ਪੀ ਕੇ ਜਾਇਓ ਨਾਲ। ਠੀਕ ਹੈ, ਮੈਂ ਨਾ ਨਾਲ ਲੈ ਕੇ ਆਵਾਂ? ਦੇਖ, ਮੈਂ ਗੱਲ ਕਰਕੇ ਦੇਖ ਲੈਂਦਾ ਹੈਂ, ਵੀ ਜੇ ਅਗਲਿਆਂ ਨੇ ਕਹਿ ਤਾ ਤਾਂ ਮੈਂ ਪ੍ਰੀਤ ਨੂੰ ਨਾਲ ਲੈ ਆਊਂਗਾ। ਹਾਂ, ਕੋਈ ਗੱਲ ਨਹੀਂ, ਕਹਿ ਦਿੰਦਾ ਵੀ ਭਾਈ ਮਾੜੀ ਜਿਹੀ ਢਿੱਲ ਮੱਸ ਜਿਹੀ ਹੈ, ਵੀ ਜੇ ਤੋਰ ਦੋ ਚਾਰ ਦਿਨ। ਹੂੰ ਤੂੰ ਇੰਨੀ ਸੋਚ ਕਿਉਂ ਕਰਦੀ ਆ ਤੂੰ? ਹਾਂ, ਉਹ ਇੰਨੀ ਸੋਚ ਵੀ ਨਹੀਂ ਕਰੀਦੀ ਹੁੰਦੀ। ਉਹ ਦੇਖ, ਇਹ ਤਾਂ ਆਦਤ ਪਾਉਣੀ ਪਊ, ਆਪਾਂ ਹੁਣ ਕੁੜੀ ਦਾ ਵਿਆਹ ਕਰਤਾ। ਹਾਂ, ਉਹ ਫਿਰ ਆਪਦੀਆਂ ਧੀਆਂ ਨੂੰ ਆਪਾਂ ਹੁਣ ਐ ਘਰੇ ਵੀ ਨਹੀਂ ਨਾ ਰੱਖ ਸਕਦੇ। ਇਹ ਆਦਤ ਤਾਂ ਪਾਉਣੀ ਪੈਂਦੀ ਹੈ ਜਦੋਂ ਆਪਾਂ ਕੁੜੀ ਦਾ ਵਿਆਹ ਕਰਤਾ। ਅਗਲਿਆਂ ਦਾ ਜ਼ੋਰ ਹੁੰਦਾ, ਆਪਣਾ ਨਹੀਂ ਧੀ ਵਾਲਿਆਂ ਦਾ। ਹਾਂ, ਚੱਲ ਕਰਦਾ ਮੈਂ ਗੱਲ, ਕੋਈ ਨਾ। ਠੀਕ ਹੈ ਠੀਕ ਹੈ, ਪੁੱਛ ਲੈਣਾ ਕੋਈ ਨਾ, ਜੇ ਤੋਰਤੀ ਫਿਰ ਮੈਂ ਲੈ ਕੇ ਆਉਂ। ਲੈ ਮੇਰਾ ਨਹੀਂ ਜੀ ਕਰਦਾ ਵੀ ਮੈਂ ਇਹਨੂੰ ਇੱਥੇ ਲੈ ਕੇ ਆਵਾਂ। ਠੀਕ ਹੈ।
ਡੈਡੀ, ਹੋਰ ਕੁਝ ਲਿਆ ਕੇ ਦੇਵਾਂ ਜੀ?
ਨਾ ਬੇਟਾ ਬਸ। ਬੇਟਾ ਬੈਠ ਇੱਕ ਮਿੰਟ, ਮੈਂ ਗੱਲ ਕਰਨੀ ਮਾੜੀ ਜਿਹੀ। ਬੇਟਾ, ਮੈਂ ਨਾ ਇਹ ਕਹਿੰਦਾ ਸੀਗਾ ਵੀ ਜੇ ਮੈਂ ਪ੍ਰੀਤ ਨੂੰ ਚਾਰ ਕੁ ਦਿਨ ਲੈ ਜਾਂ, ਤੁਹਾਡੀ ਉੱਥੋਂ ਵਾਲੀ ਮੰਮੀ ਨਾ ਜਿਹੜੀ, ਉਹ ਥੋੜ੍ਹੀ ਜਿਹੀ ਢਿੱਲ ਮੱਸ ਜੀ ਉਹਨੂੰ।
ਹਾਂਜੀ। ਡੈਡੀ, ਤੁਹਾਨੂੰ ਪਤਾ ਤਾਂ ਹੈਗਾ ਮੰਮੀ ਇੱਧਰਲੇ ਵੀ ਢਿੱਲੀ ਨੇ, ਤਾਂ ਕਰਕੇ ਤਾਂ ਆ ਨਹੀਂ ਸਕੇ ਉੱਥੇ। ਨਹੀਂ ਤਾਂ ਮੈਂ ਪ੍ਰੀਤ ਨੂੰ ਲੈ ਕੇ ਆ ਹੀ ਜਾਣਾ, ਫਿਰ ਤਾਂ ਮੈਂ ਆ ਹੀ ਜਾਂਦਾ ਜੀ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਹੁਣ ਤਾਂ ਥੋੜ੍ਹਾ ਔਖਾ ਹੈ। ਆਹ ਹਫ਼ਤੇ ਦੋ ਹਫ਼ਤਿਆਂ ਤੱਕ ਮੈਂ ਪ੍ਰੀਤ ਨੂੰ ਆਪ ਹੀ ਲੈ ਕੇ ਆ ਜਾਊਂਗਾ।
ਉਹ ਤਾਂ ਬੇਟਾ ਤੁਹਾਡੀ ਗੱਲ ਠੀਕ ਹੈ, ਪਰ ਮੇਰੀ ਤਾਂ ਇੱਕ ਬੇਨਤੀ ਸੀਗੀ। ਇੱਕ ਤਾਂ ਊਂ ਢਿੱਲ ਮੱਸ ਹੁੰਦੀ ਹੈ, ਉਹ ਤੁਹਾਡੀ ਮੰਮੀ ਨਾ ਉੱਥੋਂ ਵਾਲੀ ਪ੍ਰੀਤ ਤੋਂ ਬਿਨਾਂ ਨਾ ਉੱਧਰ ਹੀ ਪਈ ਹੈ ਜਮਾਂ, ਕਿਉਂਕਿ ਉਹਨੇ ਕਦੇ ਇਹਨੂੰ ਦੂਰ ਹੀ ਨਹੀਂ ਕੀਤਾ ਸੀ। ਹੁਣ ਦੋ ਮਹੀਨੇ ਹੋ ਗਏ, ਉਹ ਬਹੁਤ ਜ਼ਿਆਦਾ ਆਪਦੇ ਮਨ 'ਤੇ ਲਾਈ ਬੈਠੀ ਹੈ। ਬਸ ਜੇ ਚਾਹੇ ਨਾ ਤੁਸੀਂ ਦੋ ਦਿਨ ਭੇਜ ਦਿਓ, ਉਹਦਾ ਮਨ ਬਦਲ ਜੂਗਾ, ਠੀਕ ਹੋ ਜੂਗੀ ਉਹ।
ਨਹੀਂ, ਬੇਨਤੀ ਵਾਲੀ ਤਾਂ ਕੋਈ ਗੱਲ ਨਹੀਂ ਜੀ। ਦੇਖੋ, ਬਾਕੀ ਕੋਈ ਨਹੀਂ, ਮੈਂ ਮੰਮੀ ਨਾਲ ਗੱਲ ਕਰ ਲੈਣਾ, ਜੇ ਮੰਮੀ ਕਹੂਗੀ ਫਿਰ ਉਵੇਂ ਕਰ ਲਾਂਗੇ ਆਪਾਂ।
ਹਾਂ ਬੇਟਾ, ਤੁਹਾਡੀ ਮੰਮੀ ਨਾਲ ਗੱਲ ਕਰ ਲਓ, ਦੱਸ ਦਿਓ ਮੈਨੂੰ, ਫਿਰ ਤਾਂ ਮੈਂ ਪ੍ਰੀਤ ਨੂੰ ਨਾਲ ਹੀ ਲੈ ਜਾਂਦਾ ਗਾ।
ਚਲੋ ਕੋਈ ਗੱਲ ਨਹੀਂ ਜੀ, ਮੈਂ ਕਰਦਾ ਮੰਮੀ ਨਾਲ ਗੱਲ।
ਪੁੱਛ ਲਓ ਬੇਟਾ, ਕੀ ਕਹਿੰਦੇ ਨੇ, ਦੱਸ ਦਿਓ ਮੈਨੂੰ ਫਿਰ।
ਠੀਕ ਹੈ ਜੀ।
ਜੇ ਭੇਜ ਦੇਣ ਤਾਂ ਚੰਗਾ ਹੈ, ਪ੍ਰੀਤ ਦੀ ਮੰਮੀ ਨੂੰ ਆਰਾਮ ਆ ਜਾਊਗਾ, ਨਹੀਂ ਉਹ ਤਾਂ ਐ ਨਹੀਂ ਪਤਾ ਹੋਰ ਜ਼ਿਆਦਾ ਢਿੱਲੀ ਹੋ ਜਾਵੇ।
ਪ੍ਰੀਤ ਪੁੱਤ, ਆਹ ਕੀ ਕਰੀ ਜਾਨੀ ਆ?
ਕੱਪੜੇ ਧੋਂਦੀ ਸੀ ਮੰਮੀ।
ਲੈ ਪੁੱਤ, ਹੱਥ ਨਾਲ ਧੋ ਲਾ, ਆਪਾਂ ਮਸ਼ੀਨ 'ਚ ਤਾਂ ਕਦੇ ਅਣਸਰਦੇ ਨੂੰ ਧੋਨੇ ਹੁੰਨੇ ਆ ਵੀ ਵੇਲੇ ਕਵੇਲੇ, ਨਾਲੇ ਕੱਪੜੇ ਇਹਦੇ ਵਿੱਚ ਤਾਂ ਕਦੇ ਰੰਗ ਚੜ ਜਾਂਦਾ, ਕੱਪੜੇ ਖਰਾਬ ਹੋ ਜਾਂਦੇ ਨੇ ਪੁੱਤ, ਹੱਥ ਨਾਲੇ ਧੋ ਦੇ। ਹੁਣ ਕਿਹੜਾ ਹੋਰ ਕੋਈ ਕੰਮ ਆ ਆਪਾਂ ਨੂੰ?
ਕੰਮ ਦੀ ਗੱਲ ਨਹੀਂ ਮੰਮੀ, ਇਹ 'ਚ ਸੁੱਕ ਛੇਤੀ ਜਾਂਦੇ ਨੇ।
ਸੁੱਕ ਤਾਂ ਜਾਂਦੇ ਨੇ ਮੈਨੂੰ ਪਤਾ, ਇੰਨੀ ਤਾਂ ਹੁਣ ਧੁੱਪ ਪੈਂਦੀ ਆ, ਹੁਣ ਕਿਹੜਾ ਧੁੰਦਾਂ ਰਹੀਆਂ ਨੇ, ਇਹਦੇ ਵਿੱਚ ਨਾ ਧੋਇਆ ਕਰ।
ਮੰਮੀ, ਮੈਂ ਤਾਂ ਹੱਥ ਨਾਲ ਕਦੇ ਕੱਪੜੇ ਧੋਤੇ ਹੀ ਨਹੀਂ, ਪਿੰਡ ਵੀ ਮਸ਼ੀਨ 'ਚ ਧੋਂਦੀ ਸੀ।
ਲੈ ਐ ਧੋਣ ਨੂੰ ਉਹਦੇ ਨਾਲ ਕੀ ਹੁੰਦਾ, ਬੈਠ ਕੇ ਇੱਥੇ ਲੈ ਲੈ ਸਾਬਣ, ਮਿੰਟ 'ਚ ਹੀ ਧੋ ਹੋ ਜਾਂਦੇ ਨੇ। ਲੈ ਮੈਂ ਲੱਗ ਜਾਂਦੀ ਆ ਤੇਰੇ ਨਾਲ, ਜੇ ਨਹੀਂ ਲਾ ਧੋ ਸਕਦੀ ਗੱਲੀ।
ਨਹੀਂ ਨਹੀਂ, ਕੋਈ ਨਾ, ਉਹ ਤਾਂ ਮੈਂ ਧੋ ਲੂੰਗੀ ਮੰਮੀ, ਪਰ ਮੈਂ ਕਹਿੰਦੀ ਸੀ ਵੀ ਰੰਗ ਵਾਲਾ ਤਾਂ ਕੋਈ ਕੱਪੜਾ ਹੀ ਨਹੀਂ ਹੈਗਾ ਜਿਹ 'ਚੋਂ ਰੰਗ ਨਿਕਲਦਾ ਹੋਵੇ।
ਮੈਨੂੰ ਪਤਾ ਸ਼ਿਵ ਦਾ ਸੁਭਾਅ ਕਿਹੋ ਜਿਹਾ, ਜੇ ਉਹਦੇ ਕੱਪੜੇ ਨੂੰ ਮਾੜਾ ਜਿਹਾ ਵੀ ਕੋਈ ਹੋਰ ਰੰਗ ਲੱਗ ਗਿਆ ਇੱਥੇ ਲੜਾਈ ਪਾ ਲੂਗਾ ਉਹ।
ਕੋਈ ਨਾ ਮੰਮੀ, ਮੈਂ ਧੋ ਲੈਣੀ ਹਾਂ ਹੱਥ ਨਾਲ।
ਹਾਂ, ਕੱਢ ਕੇ ਇੱਥੇ ਧੋ ਲਾ ਬੈਠ ਕੇ, ਨਾਲ ਖੁੱਲੇ ਪਾਣੀ ਦੇ ਵਿੱਚ ਧੋ ਹੋ ਜਾਣਗੇ, ਇਹਦੇ ਵਿੱਚ ਤਾਂ ਉਹੀ ਅ, ਗੰਦਾ ਮੰਦਾ ਪਾਣੀ ਉਹ ਚ ਝੱਲ ਕੇ ਸਿੱਟ ਦਿੰਨੇ ਹੋ। ਇੱਥੇ ਧੋ ਲਾ ਪੁੱਤ ਬਣ ਕੇ, ਮਸ਼ੀਨ 'ਚ ਨਹੀਂ ਧੋਈਦੇ ਹੁੰਦੇ।
ਕੋਈ ਨਾ।
ਮੈਂ ਵੀ ਦੇਖਾਂ ਵੀ ਮਸ਼ੀਨ 'ਚ ਕਾਤੇ ਕੱਪੜੇ ਪਾਤੇ।
ਸ਼ਿਵ ਦਾ ਤਾਂ ਕੋਈ ਕੱਪੜਾ ਵੀ ਨਹੀਂ ਹੈਗਾ ਨਾਲ ਇਹਨਾਂ 'ਚ। ਚੱਲ ਕੋਈ ਨਾ, ਹੱਥ ਨਾਲ ਹੀ ਧੋ ਲੈਣੀ ਆ। ਕਿੱਧਰ ਨੂੰ ਤਿਆਰੀ ਖਿੱਚ ਲਈ ਤੜਕੀ ਤੜਕੀ?
ਉਹ ਕਿਤੇ ਨਹੀਂ ਯਾਰ, ਸ਼ਹਿਰ ਜਾ ਕੇ ਆਉਣਾ। ਮੰਗਾਉਣਾ ਕੁਛ ਤਾਂ ਦੱਸ।
ਕੁਛ ਨਹੀਂ ਮੰਗਾਉਣਾ ਮੈਂ ਤਾਂ।
ਵਿਆਹ ਤੋਂ ਬਾਅਦ ਨਾ ਮੇਰਾ ਘੁੰਮਣਾ ਫਿਰਨਾ ਜਾਂ ਬੰਦ ਹੀ ਹੋ ਗਿਆ। ਮੈਂ ਕਿਹਾ ਅੱਜ ਗੇੜੀ ਗੁੜੀ ਲੈ ਆਈਏ।
ਮੈਨੂੰ ਤਾਂ ਕਿੱਥੇ ਘੁਮਾਉਣਾ ਸੀਗਾ, ਕਹਿੰਦਾ ਮੇਰਾ ਬੰਦ ਹੋ ਗਿਆ। ਕਦੇ ਲੈ ਕੇ ਗਿਆ ਮੈਨੂੰ ਕਿਤੇ?
ਘੁੰਮ ਕੇ ਦੇਖ, ਘੁੰਮਿਆ ਜਾਂਦਾ।
ਮੇਰੀ ਗੱਲ ਸੁਣੋ, ਮੈਂ ਮੰਮੀ ਨਾਲ ਨਾ ਗੱਲਾਂ ਕਰੀ ਜਾਂਦੀ ਸੀ ਤੇ ਮੰਮੀ ਨੇ ਤਾਂ ਮੈਨੂੰ ਅੱਜ ਦੱਸਿਆ ਵੀ ਦੀਦੀ ਨੂੰ ਤਾਂ ਬਹੁਤ ਤੰਗ ਕਰਦੇ ਉਹਦੇ ਸਹੁਰੇ।
ਕੀ? ਆਹੋ, ਤੰਗ ਕਰਦੇ ਆ। ਜੈਸਾ ਕਰੂ ਬੰਦਾ ਉਸੇ ਭਰੂ ਯਾਰ।
ਤੁਸੀਂ ਤਾਂ ਬੜੀ ਲਾਈਟਲੀ ਲੈ ਜਾ ਰਹੇ ਹੋ ਮੇਰੀ ਗੱਲ।
ਉਹ ਮੈਂ ਬਹੁਤ ਟਾਈਮ ਦਾ ਸੁਣਦਾ ਆ ਰਿਹਾ ਨਾ ਇਹ। ਨਾਲੇ ਦੀਦੀ ਨੂੰ ਕੌਣ ਤੰਗ ਕਰਦਾ ਹੈ? ਨਾਲੇ ਕੌਣ ਤੰਗ ਕਰ ਲੂ ਉਹਨੂੰ?
ਸਹੁਰੇ ਤੰਗ ਕਰਦੇ ਨੇ ਉਹਦੀ, ਮੰਮੀ ਨੇ ਕਿਹਾ ਮੈਨੂੰ।
ਓਏ ਨਹੀਂ ਨਹੀਂ, ਉਹੀ ਲੱਗਦਾ ਤੈਨੂੰ। ਸਾਰੇ ਪਰਿਵਾਰ ਨੂੰ ਮਗਰ ਲਾਈ ਫਿਰਦੀ ਆ ਉਹ, ਸਣੇ ਆਪਣੇ ਵਾਲੀ ਮੰਮੀ ਨੂੰ।
ਤੁਹਾਨੂੰ ਪਤਾ ਹੀ ਨਹੀਂ ਕਾਸੇ ਦਾ ਅਸਲ 'ਚ।
ਨਾ ਕੀ ਨਹੀਂ ਪਤਾ? ਚੰਗਾ ਤੂੰ ਦੱਸ, ਕੀ ਦੱਸਿਆ ਮੰਮੀ ਨੇ?
ਮੰਮੀ ਨੇ ਮੈਨੂੰ ਇਹੀ ਦੱਸਿਆ ਵੀ ਉਹਦੇ ਸਹੁਰੇ ਉਹਨੂੰ ਬਹੁਤ ਤੰਗ ਕਰਦੇ ਨੇ ਤੇ ਇੱਥੇ ਵੀ ਮਸਾਂ ਆਉਣ ਦਿੰਦੇ ਨੇ, ਲੜ ਕੇ ਆਉਂਦੀ ਹੈ ਵਿਚਾਰੀ।
ਆ ਤਾਂ ਤੀਜੇ ਮਹੀਨੇ ਜਾਂਦੀ ਹੈ, ਦੋ ਮਹੀਨਿਆਂ ਬਾਅਦ ਆ ਜਾਂਦੀ ਹੈ। ਹੈਂ,
ਤੁਹਾਨੂੰ ਨਹੀਂ ਪਤਾ ਫਿਰ ਉਹਦੀ ਮਜਬੂਰੀ ਦਾ।
ਐਵੇਂ ਹੀ ਲੱਗੀ ਜਾਂਦਾ ਤੈਨੂੰ ਮੈਨੂੰ ਪਤਾ ਨਹੀਂ।
ਹੂੰ
ਦੇਖ, ਮੈਨੂੰ ਸਾਰਾ ਕੁਝ ਪਤਾ ਕਿਉਂਕਿ ਮੈਂ ਇੱਥੋਂ ਹੀ ਵੱਡਾ ਹੋਇਆ, ਠੀਕ ਹੈ? ਤੇ ਤੂੰ ਹਲੇ ਕੱਲ੍ਹ ਦੀ ਆਈ ਹੈ, ਤੈਨੂੰ ਕੀ ਪਤਾ ਸੱਚ?
ਨਾਲੇ ਤੂੰ ਨਾ ਕਹੇਂਗੀ ਨਾ ਮੈਂ ਆਪਦੀ ਭੈਣ ਨੂੰ ਹੀ ਮਾੜਾ ਕਹੀ ਜਾਂਦਾ, ਮੈਂ ਮਾੜਾ ਨਹੀਂ ਕਹਿੰਦਾ ਉਹਨੂੰ, ਜੋ ਸੱਚ ਹੈ ਮੈਂ ਤਾਂ ਤੈਨੂੰ ਉਹ ਦੱਸਦਾ, ਕਿਤੇ ਐਵੇਂ ਭੁਲੇਖੇ 'ਚ ਨਾ ਰਹਿ ਜੀ।
ਤੁਹਾਡੀ ਤਾਂ ਉਹਦੇ ਨਾਲ ਬਣਦੀ ਨਹੀਂ, ਤੁਸੀਂ ਤਾਂ ਤਾਂ ਕਰਕੇ ਕਹਿੰਦੇ ਹੋ, ਮੈਨੂੰ ਪਤਾ।
ਉਹ ਯਾਰ ਭੈਣ ਭਾਈਆਂ ਦੀ ਨਾ ਵਿਚਾਰਧਾਰਕ ਜਿੰਨੀ ਮਰਜ਼ੀ ਲੜਾਈ ਹੋਵੇ ਹਨਾ, ਪਰ ਬਣਦੀ ਤਾਂ ਹੁੰਦੀ ਹੋਈ ਆ।
ਚੰਗਾ, ਜੇ ਜਾਉਂਗੇ ਨਾ ਕੁਛ, ਮੈਂ ਤੁਹਾਨੂੰ ਫੋਨ ਤੇ ਮੈਸੇਜ ਸੈਂਡ ਕਰੂੰਗੀ, ਮੈਨੂੰ ਲਿਆ ਦਿਓ ਸਮਾਨ।
ਨਾ ਕੀ ਮੰਗਾਉਣਾ?
ਥੋੜੇ ਜਿਹਾ ਹੀ ਸਮਾਨ ਹੈ, ਕੋਈ ਮਹਿੰਗਾ ਨਹੀਂ ਹੈਗਾ। ਕੀ ਮੰਗਵਾਉਣਾ ਹੈ? ਹੁਣ ਤਾਂ ਕਹਿੰਦਾ ਸੀ ਮੈਨੂੰ ਦੱਸ ਦੀ ਕੀ ਮੰਗਵਾਉਣਾ ਹੈਗਾ।
ਐ ਯਾਰ ਮਨ ਰੱਖਣ ਵਾਸਤੇ ਤਾਂ ਬੰਦਾ ਕਹਿੰਦਾ ਹੀ ਐ। ਚੰਗਾ ਦੱਸ ਦੀ, ਲਿਆ ਦੂੰਗਾ।
ਚੰਗਾ,
ਖਾਤਾ ਤੇਰੇ ਵਾਲੀ ਵਰਤੋਂ।
ਮੇਰੇ ਵੱਲ ਚੋਂ ਕਢਾ ਲਿਓ ਡਾਲਰ।
ਹਾਂ ਕੋਈ ਨਹੀਂ ਕੋਈ ਨਹੀਂ, ਕਢਾ ਲੂੰਗਾ ਮੈਂ ਆਪ ਹੀ। ਉਹ ਸੱਚ ਮੰਮੀ ਕਿੱਥੇ ਆ? ਲੈ ਆ ਬੈਠੀ ਆ। ਮਾਂ।
ਹਾਂ ਪੁੱਤ।
ਸ਼ਹਿਰ ਚੱਲਿਆ ਸੀ ਮੈਂ, ਜੇ ਕੁਝ ਮੰਗਾਉਣਾ ਤਾਂ ਦੱਸ।
ਮੰਗਾਉਣਾ ਕੀ ਆ ਪੁੱਤ, ਰਾਸ਼ਨ ਤਾਂ ਸਾਰਾ ਲਿਆਂਦਾ ਹੋਇਆ, ਹੋਰ ਤਾਂ ਆਪਾਂ ਕੀ ਲੈ ਕੇ ਆਉਣਾ।
ਚੱਲ ਜੇ ਫੇਰ ਵੀ ਕੁਝ ਹੋਇਆ ਨਾ, ਉਹ ਮੈਡਮ ਲਿਸਟ ਭੇਜੂਗੀ ਮੈਨੂੰ, ਵਿੱਚ ਤੂੰ ਵੀ ਐਡ ਕਰਾ ਦੀ।
ਠੀਕ ਹੈ। Loveਪ੍ਰੀਤ ਪੁੱਤ, ਮੈਨੂੰ ਸਮਝ ਨਹੀਂ ਆਉਂਦੀ, ਜੱਦੀ ਤੂੰ ਆਈਆਂ ਟੈਨਸ਼ਨ 'ਚ ਕਾਤੇ ਬੈਠੀ ਐ ਇੰਨੀ 'ਚ?
ਉਹੀ ਬੈਠੀ ਆ ਮੈਂ ਤਾਂ ਬਸ।
ਕੋਈ ਗੱਲ ਤਾਂ ਨਹੀਂ ਹੋ ਗਈ ਕਿਤੇ?
ਕੀ ਕਰਾਂ ਮਾਂ, ਫਿਕਰ ਬਹੁਤ ਹੋਈ ਪਈ ਆ ਮੈਂ ਤਾਂ ਕਿਸੇ ਗੱਲ ਦੀ।
ਨਾ ਕਾਦੀ ਫਿਕਰ ਹੋ ਗਈ ਪੁੱਤ?
ਹੋਰ ਤੈਨੂੰ ਦੱਸਿਆ ਤਾਂ ਹੈਗਾ ਤੀ, ਮੇਰੀ ਵੱਡੀ ਨਣਦ ਦੀ ਕੁੜੀ ਦਾ ਵਿਆਹ ਆ ਗਿਆ, ਦੱਸ ਉਹਦੀ ਫਿਕਰ ਵੜ ਵੜ ਖਾਈ ਜਾਂਦੀ ਹੈਗੀ, ਹੁਣ ਕੀ ਬਣੂਗਾ। ਪਹਿਲੀ ਨਾਨਕ ਸ਼ੱਕ ਹੈ ਸਾਡੀ ਤਾਂ।
ਅੱਛਾ, ਫਿਰ ਤਾਂ ਤੁਹਾਨੂੰ ਖਰਚਾ ਵੀ ਵਾਹਵਾ ਕਰਨਾ ਪੈਣਾ।
ਹੋਰ
ਚੱਲ ਕੋਈ ਨਾ, ਟੈਨਸ਼ਨ ਨਾ ਲੈ, ਹੋ ਜਾਊਗਾ ਉਹਦਾ ਵੀ ਕੋਈ ਹੱਲ।
ਕੀ ਮਾਂ ਦੱਸ, ਹਾਲੇ ਅਠਾਰਾਂ ਸਾਲ ਦੀ ਮਸਾਂ ਹੋਈ ਹੈ, ਹੁਣ ਉਹਨੂੰ ਅਠਾਰਵਾਂ ਲੱਗਿਆ। ਆਕੇ ਮੁੰਡਾ ਵਧੀਆ ਮਿਲ ਗਿਆ ਫਲਾਣਾ ਧਿਕੜਾ, ਵੀ ਤੁਸੀਂ ਦੋ ਚਾਰ ਸਾਲ ਖੜ ਜਾਓ, ਕਿਉਂ ਸਾਡੇ ਅੱਗੇ ਅਹ ਪੈਰਾਂ ਥੱਲੇ ਅੱਗ ਮਚਾ ਰੱਖੀ ਹੈ। ਪਹਿਲੀ ਨਾਨਕ ਸ਼ੱਕ ਹੈ, ਚੱਜ ਨਾਲ ਜੇ ਨਾ ਗਏ ਉੱਥੇ ਖਾਲੀ ਹੱਥ ਖੜ ਗਏ ਤਾਂ ਸਾਡੀ ਬੇਇੱਜ਼ਤੀ ਹੈ।
ਬਸ ਲੋਕਾਂ ਨੂੰ ਪਤਾ ਨਹੀਂ ਕੀ ਹੋਇਆ ਹੋਇਆ ਵੀ ਉਹਨੂੰ ਪੜ੍ਹਾ ਲਓ ਲਿਖਾ ਲਓ ਗਾਹਾਂ, ਹੁਣ ਇਹ ਵੱਢ ਦੇਣਗੇ ਫਾਹਾ।
ਹੋਰ ਮੁੰਡਾ ਜ਼ਮੀਨ ਵਾਲਾ ਮਿਲ ਗਿਆ ਬਈ, ਕਿੱਥੇ ਖੜਦੇ ਨੇ, ਬਾਰਾਂ ਕਿੱਲੇ ਆਉਂਦੇ ਨੇ ਮੁੰਡੇ ਨੂੰ ਜ਼ਮੀਨ ਦੇ।
ਉਹਨਾਂ ਦਾ ਤਾਂ ਕੰਮ ਲੋਟ ਆ ਜਾਣਾ, ਤੁਹਾਨੂੰ ਤਾਂ ਔਖਾ ਹੋ ਜਾਣਾ ਪੁੱਤ।
ਹੋਰ ਮਾਂ ਸਾਨੂੰ ਤਾਂ ਔਖਾ ਹੀ ਹੋ ਗਿਆ, ਸਾਡੇ ਕੋਲ ਤਾਂ ਚਾਰ ਪੰਜ ਲੱਖ ਰੁਪਈਆ ਹੈਗਾ ਤੀ ਪਹਿਲਾਂ ਜਮਾ, ਉਹ ਸਾਡਾ ਤੁਹਾਨੂੰ ਪਤਾ ਹੀ ਹੈ, ਆਦਲਾ ਬਦਲੀਆਂ ਇਹਨਾਂ ਦੀਆਂ ਟਰੈਕਟਰਾਂ ਦੀਆਂ, ਕਦੇ ਕਾਸੇ ਦੀਆਂ, ਇਹੀ ਨਹੀਂ ਲੋਟ, ਕਦੇ ਇਹਨਾਂ ਦੇ ਮੋਬਾਈਲ ਨਹੀਂ ਲੋਟ ਆਉਂਦੇ ਹੈਗੇ। ਦੱਸ ਘੱਟੋ ਘੱਟ ਸਵਾ ਲੱਖ ਰੁਪਈਆ ਲੈ ਕੇ ਤਾਂ ਜਾਵਾਂਗੇ। ਨਾਲੇ ਉਹਨੇ ਤਾਂ ਮਿੰਟੇ 'ਚ ਕਹਿਤਾ ਪੈਸੇ ਲਿਆ ਦਿਓ, ਬਿਸਤਰੇ ਸਾਡੀ ਕੁੜੀ ਕੋਲੇ ਬਥੇਰੇ, ਫਲਾਣੀ ਚੀਜ਼ ਸਾਡੀ ਕੁੜੀ ਕੋਲੇ ਬਥੇਰੀ। ਆਪਦੇ ਹਿਸਾਬ ਨਾਲ ਅਗਲੇ ਸਮਾਨ ਬਣਾਉਣਗੇ ਬਈ।
ਉਹੀ ਤਾਂ ਹੈ।
ਅਗਲੇ ਤਾਂ ਪੈਸੇ ਮੰਗਦੇ ਨੇ, ਸਵਾ ਲੱਖ ਰੁਪਈਆ ਕੀ ਊਂ ਹੀ ਮਰੇ ਦੀ ਉਹ ਹੈਗਾ ਵੀ ਟਾਲੀ ਤੋਂ ਤੋੜ ਲਾਂਗੇ ਪੱਤੇ।
ਅ- ਤੂੰ ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਨੂੰ ਪਤਾ ਤੁਹਾਨੂੰ ਪੈਸਿਆਂ ਦੀ ਲੋੜ ਹੋਣੀ ਆ, ਉਹਦਾ ਹੀਲਾ ਤਾਂ ਮੈਂ ਕਰੂੰਗੀ।
ਮਾਂ, ਤੂੰ ਕਿੱਥੋਂ ਕਰ ਦੇਂਗੀ ਹੁਣ, ਤੁਸੀਂ ਵੀ ਵਿਆਹ ਕਰਕੇ ਹਟੇ ਹੋ।
ਕੋਈ ਗੱਲ ਨਹੀਂ, ਮੈਂ ਆਪੇ ਹੀਲਾ ਕਰ ਦੂੰਗੀ, ਤੂੰ ਇੰਨੀ ਟੈਨਸ਼ਨ 'ਚ ਨਾ ਬੈਠ। ਦੋ ਦਿਨ ਆਈਆਂ, ਹੱਸ ਖੇਲ ਲਾ, ਉਹਨਾਂ ਬੈਠੀ ਆ ਚੁੱਪ ਕਰੀ।
ਕਿੱਥੇ ਹੱਸ ਖੇਡ ਲੈ,
ਨਾਲੇ ਤੇਰੇ ਨਾਲ ਬਹੂ ਸੋਹਣਾ ਬੋਲਦੀ ਆ।
ਕੀ ਕਰਾਂ ਹੁਣ? ਅਮ, ਵਧੀਆ ਬੋਲਦੀ ਐ ਮੇਰੇ ਨਾਲ ਤਾਂ ਉਹ।
ਨਾ ਕੀ ਗੱਲ,
ਹੂੰ
ਤੈਨੂੰ ਉਹਦਾ ਸੁਭਾਅ ਚੰਗਾ ਨਹੀਂ ਲੱਗਦਾ?
ਨਾ ਠੀਕ ਐ ਸੁਭਾਅ ਤਾਂ, ਉਹ ਆਪਦੇ ਆਪ ਨੂੰ ਬਾਹਲੀ ਚਲਾਕ ਜੀ ਸਮਝਦੀ ਐ ਉਹ, ਦੂਜਿਆਂ ਦੀ ਗੱਲ ਜੀ ਘੱਟ ਸੁਣਦੀ ਐ, ਆਪਦੀਆਂ ਬਾਹਲੀਆਂ ਦਿਖਾਉਂਦੀ ਐ ਧੌਂਸਾਂ ਜੀਆਂ।
ਮੇਰੀ ਗੱਲ ਸੁਣ, ਪਹਿਲਾਂ ਤਾਂ ਨਹੀਂ ਤੀ ਇੰਨਾ ਬੋਲਦੀ ਆ, ਜਿੱਦਣ ਦਾ ਉਹਦਾ ਬਾਪ ਆ ਕੇ ਗਿਆ ਉਦਣ ਦੀ ਥੋੜੀ ਜਿਹੀ ਲੱਗੀ ਬੋਲਣ।
ਲੈ ਫਿਰ ਅਗਲੇ ਦੇ ਪਿਓ ਨੇ ਸਮਝਾਇਆ ਹੁਣ ਅਗਲੀ ਨੂੰ ਵੀ ਇਹਨਾਂ ਥੱਲੇ ਲੱਗ ਕੇ ਨਹੀਂ ਰਹਿਣਾ, ਦਬ ਕੇ ਨਹੀਂ ਰਹਿਣਾ, ਮਾੜਾ ਮੋਟਾ ਬੋਲਿਆ ਕਰ, ਤਾਂ ਹੀ ਤਾਂ ਉਹਦੀ ਜਵਾਨ ਲੱਗ ਗਈ ਹੁਣ ਕੈਂਚੀ ਵਾਂਗੂ ਚੱਲਣ। ਮੈਂ ਤਾਂ ਪਹਿਲਾਂ ਹੀ ਕਿਹਾ ਤੀ, ਮੈਂ ਕਿਹਾ ਠੀਕ ਠਾਕ ਸੁਭਾਅ ਦੀ ਐ, ਤੁਸੀਂ ਉਹ ਨਹੀਂ ਮੰਨੇ ਭਾਈ। ਨਾਲੇ ਹਜੇ ਕਿਹੜਾ ਟਰੱਕ ਲੈ ਕੇ ਆਈ ਤੀ ਇਹ।
ਟੈਨਸ਼ਨ ਕਾਹਨੂੰ ਲੈਨੀ ਆ, ਹੁਣ ਲੈ ਲੂੰਗੀ, ਮੰਗਾ ਲੂੰ ਪੈਸੇ ਉਹ ਤੋਂ। ਆਇਆ ਬੈਠਾ ਉਹਦਾ ਬਾਪ, ਮੈਂ ਕਰਦੀ ਆ ਉਹਦੇ ਨਾਲ ਗੱਲ। ਨਾਲੇ ਪੁੱਤ ਚਾਹ ਦੀ ਘੁੱਟ ਬਣਾ ਲਾ, ਉਹਨੇ ਤਾਂ ਹੁਣ ਹਿੱਲਣਾ ਨਹੀਂ, ਅੰਦਰ ਬੈਠੀ ਆ ਉੱਥੇ।
ਲੈ ਦੱਸ, ਭਾਬੀ ਦੇ ਆਏ ਤੋਂ ਵੀ ਮੈਂ ਖੁਦ ਚਾਹ ਬਣਾ ਕੇ ਪੀਵਾਂ? ਦਿਮਾਗ 'ਚ ਫਰਕ ਹੈ ਮੇਰੇ ਕੋਈ? ਕਦੋਂ ਦੀ ਆਈ ਆਂ ਮੈਂ, ਘੰਟਾ ਹੋ ਗਿਆ, ਪਾਣੀ ਦਾ ਨਾਂ ਲੈ ਕੇ ਮੈਂ ਮਾੜੇ ਜਿਹੇ ਜਵਾਬ ਕੀ ਦੇਤਾ ਵੀ ਭਾਬੀ ਠਹਿਰ ਕੇ ਬਣਾ ਲਈ, ਮੁੜ ਕੇ ਮੇਰਾ ਹੁਣ ਨਾਂ ਲੈਂਦੀ ਐ ਚਾਹ ਦਾ, ਅੰਦਰ ਬੜੀ ਬੈਠੀ ਐ।
ਚੱਲ ਕੋਈ ਨਾ, ਜੇ ਤੂੰ ਆਪ ਨਹੀਂ ਬਣਾਉਣੀ ਭਾਈ, ਮੈਂ ਬਣਾ ਕੇ ਦੇ ਦਿੰਨੀ ਆ ਘੁੱਟ।
ਤੂੰ ਬਹਿ ਜਾ, ਉਹਦਾ ਕੋਈ ਸਹਾਰਾ ਨਹੀਂ ਹੈਗਾ ਆਈ ਦਾ ਫਿਰ।
ਫਿਰ ਹੋਰ ਦੱਸ ਹੁਣ ਮੈਂ ਉਹਦੇ ਕੀ ਗੋਲੀ ਮਾਰਾਂ?
ਭਾਬੀ
ਉਹਨੂੰ ਪਤਾ ਨਹੀਂ ਵੀ ਕੁੜੀ ਆਈ ਹੋਈ ਆ, ਮੈਨੂੰ ਚਾਹ ਦੀ ਘੁੱਟ ਦੇ ਦੇਵਾਂ। ਜਾਣ ਕੇ ਮਚਲੀ ਹੋ ਗਈ।
ਭਾਬੀ ਬਣਾ ਦੇ ਹੁਣ ਤਾਂ ਚਾਹ, ਬਹੁਤ ਟਾਈਮ ਹੋ ਗਿਆ।
ਨਹੀਂ, ਉਹਦਾ ਬਾਰ ਲੱਗ ਰਿਹਾ, ਉਹਨੇ ਕਿੱਥੇ ਸੁਣਨਾ, ਅੰਦਰ ਬੜੀ ਬੈਠੀ ਆ। ਮੈਂ ਹੀ ਪੁੱਤ ਬਣਾ ਕੇ ਦੇ ਦਿੰਨੀ ਆ। ਜਾ
ਚੱਲ ਚੰਗਾ, ਤੂੰ ਹੀ ਬਣਾ ਲਿਆ।
ਠੀਕ ਹੈ।
ਚਾਹ ਦਾ ਤਾਂ ਮੈਨੂੰ ਪਤਾ ਨਹੀਂ ਮਿਲੂਗੀ ਕਿ ਨਾ ਮਿਲੂਗੀ, ਪਰ ਮੇਰੀ ਨਾਨਕ ਸ਼ੱਕ ਦਾ ਹੀਲਾ ਜ਼ਰੂਰ ਕਰ ਦੂਗੀ ਮਾਂ।